ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ welcome ਹੈ ਜੀ। ਤੇ ਅੱਜ ਅਸੀਂ bholeke ਪਹੁੰਚ ਚੁੱਕੇ ਹਾਂ ਤੇ ਝੋਟੀਆਂ ਜਿਹੜੀਆਂ ਤੁਹਾਨੂੰ ਅੱਠ ਦਸ ਦਿਖਾਉਣੀਆਂ ਨੇ, ਬਿਲਕੁਲ ਟੌਪ ਕਲਾਸ ਦੋਂਦੀਆਂ ਚੌਕੀਆਂ ਦਿਖਾਉਣੀਆਂ ਨੇ ਤੇ ਬਿਲਕੁਲ ਸੂਈਆਂ ਸਵਾਈਆਂ ਹੈ ਤੇ ਨਾੜੂ ਦੇ ਬੱਚੇ ਨੇ। ਤੇ ਬਾਕੀ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਇਕੱਲੇ ਇਕੱਲੇ ਡਿਟੇਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂਜੀ।
ਤੁਹਾਡਾ ਵੀ welcome, ਜੀ ਆਇਆਂ ਨੂੰ ਇੱਥੇ ਸਰਪੰਚ ਡੇਅਰੀ ਫਾਰਮ ਪਹੁੰਚਣ ਦੇ।
ਹਾਂਜੀ ਹਾਂਜੀ ਬਾਈ ਜੀ।
ਜਿਹੜੇ ਵੀਰ ਭਰਾ ਆਪਣੇ ਨਾਲ ਵਹਿੰਦੇ ਨੇ, ਪਿਆਰ ਕਰਦੇ ਨੇ, ਜਿਨ੍ਹਾਂ ਨੇ ਆਪਣਾ ਨੂੰ ਚੈਨਲ ਨੂੰ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ, ਸ਼ੇਅਰ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਆ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸਮਾਂ ਨੋਟ ਕਰਾ ਲਓ ਤੇ ਤਰੀਕ ਦੱਸ ਦਿੰਦੇ ਜੀ ਅੱਜ ਦੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਇਹ ਤੇ ਸਮਾਂ ਜਿਹੜਾ ਵਾ ਬਿਲਕੁਲ ਦੋ ਵੱਜ ਗਏ ਨੇ ਤੇ ਕੋਈ ਦੋ ਚਾਰ ਮਿੰਟ ਘੱਟ ਆ।
ਹਾਂਜੀ, ਦੋ ਵਜੇ ਦਾ ਸਮਾਂ ਲਾ ਲਓ ਜੀ।
ਹਾਂਜੀ, ਦੋ ਵਜੇ ਦਾ ਸਮਾਂ ਬਿਲਕੁਲ ਆਪਾਂ ਕਲੀਅਰ ਲਾਉਂਦੇ ਆ।
ਤੇ ਅਠਾਈ ਤਰੀਕ ਸ਼ਨੀਵਾਰ,
ਤੇ ਅਠਾਈ ਤਰੀਕ ਹੈ ਅੱਜ ਤੇ ਦਿਨ ਸ਼ਨੀਵਾਰ ਆ।
ਸ਼ਨੀਵਾਰ
ਤੇ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ ਬਿਲਕੁਲ ਆਪਾਂ ਟੌਪ ਕਲਾਸ ਤੇ ਸੂਈਆਂ ਸਵਾਈਆਂ ਦਿਖਾਉਣੀਆਂ ਨੇ ਤੇ ਬਿਲਕੁਲ ਪਹਿਲਾ ਦੂਜਾ ਸੂਆ ਵਾ। ਤੇ ਜੇ ਆਪਾਂ ਪਹਿਲਾਂ ਤੋਂ ਗੱਲ ਕਰ ਲਈਏ ਆਪਾਂ ਇੱਕ ਨੰਬਰ ਤੋਂ, ਸਰਪੰਚ ਜੀ, ਇਹ ਸੂਈ ਸਵਾਈ ਬਿਲਕੁਲ?
ਬਿਲਕੁਲ ਤਾਜ਼ੀ ਸੂਈ ਵੀ ਜੀ ਝੋਟੀ ਅੱਜ ਤੀਜੇ ਡੰਗ ਦੀ ਸੂਈ ਝੋਟੀ।
ਹਾਂਜੀ
ਤੇ ਝੋਟੀ ਦਾ ਫੇਸ ਕੁਆਲਿਟੀ, ਲੇਵਾ, ਆਰਡਰ ਵਿਖਾ ਦੋ ਵੀ ਇਹਨੂੰ ਕਰਮ ਵਾਲੀ ਨੂੰ ਕੀ ਲੱਗਾ। ਆਪੇ ਸਭ ਵੀਰ ਵਿੱਚ ਬੋਲਣਗੇ, ਦੱਸਣਗੇ ਵੀ ਚੀਜ਼ ਹੈਗੀ ਕਿ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਆਪੇ ਝੋਟੀ ਤੇ ਦੱਸੇ।
ਲਓ ਜੀ, ਬਾਕੀ ਜੇ ਗੱਲ ਕਰ ਲਈਏ ਅਡਰ ਦੀ ਗੱਲ ਕਰ ਲਈਏ ਤੇ ਅਡਰ ਜਿਹੜਾ ਬਿਲਕੁਲ ਫਿਟਿੰਗ ਵਾਲਾ ਲੱਗਾ ਵਾ। ਤੇ ਬਾਕੀ ਬਾਈ ਖੋਲ ਕੇ ਤੋਰ ਤੇ ਮੇਰਾ ਵੀਰ।
ਖੋਲ ਜੋ ਨਾ ਪੁੱਤ।
ਤੇ ਝੋਟੀ ਜਿਹੜੀ ਹੈ ਟੌਪ ਕਲਾਸ ਪਹਿਲਾ ਸੂਆ ਝੋਟੀ ਆ ਗਈ ਆ। ਤੇ ਬਾਕੀ ਇਹ ਵੀ ਤੋਰ ਤਾਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਕਿੰਨੇ ਕੁ ਦਿਨਾਂ ਦੀ ਸੂਈ ਸਰਪੰਚ ਜੀ ਫਿਰ ਇਹ?
ਅੱਜ ਤੀਜੇ ਡੰਗ ਦੀ ਸੂਈ ਜੀ ਝੋਟੀ।
ਤਿੰਨ ਡੰਗ ਦੀ।
ਹਾਂਜੀ ਹਾਂਜੀ,
ਲਓ ਜੀ, ਤੀਜਾ ਦਿਨ ਆ ਸੂਈ ਨੂੰ। ਤੇ ਬਾਕੀ ਬੌਲਾ ਬਾਲਾ ਜਿਹੜਾ ਵਾ ਪੁੱਛਦੇ ਆ ਬੰਦੇ ਨੂੰ। ਬਾਕੀ ਫੇਸ ਕੁਆਲਿਟੀ ਦੀ ਗੱਲ ਕਰ ਲਈਏ, ਸਿੰਗ ਬਿਲਕੁਲ ਨਿੱਕਾ ਨਿੱਕਾ ਲੱਗਾ ਵਾ ਤੇ ਬਿਲਕੁਲ ਜੈਡ ਬਲੈਕ ਆ।
ਸਿੱਧੀ ਤੋਰ ਦੇ
ਤੇ ਇੱਧਰ ਨੂੰ ਮੇਰਾ ਵੀ ਸਿੱਧੀ ਤੋਰ ਦੇ ਝੋਟੀ ਬਿਲਕੁਲ। ਤੇ ਬਾਕੀ ਪਿੱਠ ਪੂਰਾ ਬਹੁਤ ਚੰਗਾ ਜੀ।
ਜੋਣਾ, ਸਿੱਧੀ ਤੋਰਾ ਕਰ ਪੁੱਤ।
ਲਓ ਜੀ, ਪਿੱਠ ਪੂਰੇ ਦੀ ਜੇ ਗੱਲ ਕਰ ਲਈਏ ਤਿੰਨ ਫੁੱਟ ਚੌੜਾ। ਬਾਕੀ ਜਿਹੜਾ ਤੁਰਨਾ ਵੀ ਜਿਹੜਾ ਟੈਮੋ ਟਾਈਮ ਆ ਔਖਾ ਵਾ ਝੋਟੀ ਕੋ। ਬਾਕੀ ਇਹ ਬਿਲਕੁਲ ਟਾਈਮ ਦੋ ਵਜੇ ਆ ਤੇ ਚਾਰ ਪੰਜ ਤੱਕ ਤੁਰਨਾ ਵੀ ਔਖਾ ਜਿਹੜਾ। ਬਾਕੀ ਬਾਕੀ ਦੇਸੀ ਰੇ ਆ ਜੀ, ਦੁੱਧ ਵਾਲੀ ਆ ਬਰੀਡ ਆ। ਤੇ ਬਾਕੀ ਜਿਹੜੀ ਜੈਡ ਬਲੈਕ ਆ ਬਿਲਕੁਲ ਤੇ ਦੇਖ ਸਕਦੇ ਜੇ ਤੁਸੀਂ। ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਫੇਸ ਕੁਆਲਿਟੀ ਬਹੁਤ ਚੰਗੀ ਆ। ਲੈ ਜਾ ਮੇਰਾ ਵੀਰ। ਤੇ ਬਾਕੀ ਜਿਹਨੂੰ ਫਿਟਿੰਗ ਵਾਲਾ ਕਹਿੰਦੇ ਨੇ ਅਡਰ। ਬਾਕੀ ਜਿਹੜੀਆਂ ਝੋਟੀਆਂ ਨੇ ਸਾਰੀਆਂ ਟੌਪ ਕਲਾਸ ਨੇ। ਤੇ ਬਾਕੀ ਸਰਪੰਚ ਜੀ, ਜੇ ਆਪਾਂ ਗੱਲ ਕਰੀਏ ਦੁੱਧ ਦੀ ਮੌਕੇ ਦੀ।
ਦੁੱਧ ਵੀਰ ਜੀ ਬਿਲਕੁਲ ਬੌਲਿਓ ਖਾਲੀ ਹੋ ਚੁੱਕੀ ਆ, ਬਿਲਕੁਲ ਬੌਲਿਓ ਖਾਲੀ ਹੋ ਗਈ।
ਹਾਂਜੀ,
ਸਟਾਰਟਿੰਗ ਦੁੱਧ ਨੇ ਤੇਰਾਂ ਕਿਲੋ ਚੱਕਿਆ, ਮਤਲਬ ਬੌਲਿਓ ਬਿਲਕੁਲ ਸਾਫ ਸਫਾਈ ਹੋ ਗਏ।
ਤੇਰਾਂ ਕਿਲੋ।
ਬਾਕੀ ਬਰੀਡ ਵਾਲੀ ਕੱਟੀ ਆ ਤੇ ਦੁੱਧ ਗਾੜੀ ਜੀ ਪੰਦਰਾਂ ਪਲੱਸ ਹੀ ਰਹੇਗੀ, ਪਰ ਅੱਗੇ ਕਿਸੇ ਦੀ ਸੇਵਾ ਸੋਲਾਂ ਦੇ ਦੇ, ਸਤਾਰਾਂ ਦੇ ਦੇ ਜਾਂ ਤੇਰਾਂ ਦੇ ਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇਰਾਂ ਤੋਂ ਅੱਜ ਪਲੱਸ ਦੁੱਧ ਆਰਾਮ ਨਾਲ ਹੈਗਾ, ਚੌਦਾਂ ਦੇ ਦੇ, ਵੇਖੋ ਅਗਲੀ ਦੀ ਕਪੈਸਿਟੀ ਹੈ, ਠੀਕ ਨਹੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਣਾ ਵੀ ਜੱਜਮੈਂਟ ਕਰਕੇ ਵੇਖ ਲੈ। ਬਾਕੀ ਆਰਡਰ ਆਰਡਰ ਥਣ ਲੇਵੇ ਦੀ ਬਹੁਤ ਜ਼ਿਆਦਾ ਕੱਟੀ ਸਾਫ ਸੁਥਰੀ।
ਮੈਂ ਨਾ ਜੇ ਅਡਰ ਦੀ ਗੱਲ ਕਰ ਲਈਏ, ਬਿਲਕੁਲ ਬਟਨਾਂ ਵਾਲਾ ਆਰਡਰ ਆ ਗਿਆ ਇਹਨੂੰ।
ਬਟਨ ਵੀ ਹੈਗੇ ਇਹਦੇ, ਜਿਹੜਾ ਆਰਡਰ ਵੀ ਲੱਗਾ ਹੈ, ਪੱਕਾ ਆਰਡਰ ਲੱਗਾ ਬਿਲਕੁਲ, ਕੋਈ ਢਿੱਲਾ ਪਾਣੀ, ਫਿਟਿੰਗ ਵਾਲਾ ਲੇਵਾ ਵਾ।
ਹਾਂਜੀ, ਫਿਟਿੰਗ ਵਾਲਾ ਜਿਹਨੂੰ ਕਹਿੰਦੇ। ਹਾਂਜੀ ਹਾਂਜੀ।
ਉਹਨਾਂ ਹੀ ਲੇਵਾ ਵੇਖੋ ਕਰਮ ਵਾਲੀ ਨੂੰ ਗਾੜੀ, ਉਹਨਾਂ ਲੇਵਾ ਪਿੱਛੇ ਥਣ ਵੇਖੋ, ਨੋਕ ਵਾਲਾ ਥਣ ਤਾਂ ਬਹੁਤ ਚੰਗਾ ਥਣ ਲੱਗਾ ਕੱਟੀ।
ਨੋਕ ਵਾਲਾ ਥਣ ਆ ਗਿਆ।
ਬਰੀਡ ਵਾਲੀ ਕੱਟੀ ਆ, ਮਤਲਬ ਕੋਈ ਇਹਨੂੰ ਝੋਟੀ ਤੇ ਉਂਗਲ ਨਹੀਂ ਖੜੀ ਕਰ ਸਕਦਾ ਵੀ ਕਿਤੇ ਵੀ ਇਹ ਵੀ ਆਹ ਝੋਟੀ ਆਇਆ ਪਿਆ। ਤੇ ਕਰਾ ਲਓ ਦੀ ਤਸੱਲੀ ਸਿਰ ਤੋਂ ਪੈਰਾਂ ਬਿਲਕੁਲ ਵੀ ਦੋ ਡੰਗ ਤਿੰਨ ਡੰਗ ਇੱਥੇ ਤਸੱਲੀ ਕਰਕੇ ਖੜੇ।
ਬਿਲਕੁਲ ਤੇਰਾਂ ਕਿਲੋ ਬਿਲਕੁਲ ਬਿਲਕੁਲ ਤਿਆਰ ਬਾਈ ਜੀ। ਲਓ ਜੀ, ਬਾਈ ਜੀ ਨੇ ਆਂਦੇ ਵੀ ਸਾਡੇ ਫਾਰਮ ਤੇ ਰਹਿਣ ਬਹਿਣ ਦਾ ਪ੍ਰਬੰਧ ਪੂਰਾ ਵਾ, ਤੇ ਬਾਕੀ ਫੇਸ ਕੁਆਲਿਟੀ ਬਹੁਤ, ਮਤਲਬ ਬਰੀਡ ਜਿਹਨੂੰ ਜੈਡ ਬਲੈਕ ਕਹਿ ਦਿੰਦੇ ਨੇ, ਤੇ ਤੇਰਾਂ ਕਿਲੋ ਦੀ ਬਿਲਕੁਲ ਗਰੰਟੀ ਫੁੱਲ ਹੋਏਗੀ ਜੀ।
ਹਾਂਜੀ ਹਾਂਜੀ।
ਤੇ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ। ਇਹ ਆ ਰਾਤੀ ਆਇਆ ਫਾਰਮ ਤੇ, ਤੇ ਇਹ ਆ ਵੀ ਬਾਕੀ ਤਸੱਲੀ ਆਪਣੀ ਗਾਹਕ ਕਰ ਸਕਦਾ ਆਣ ਕੇ, ਤੇ ਕੋਈ ਮਤਲਬ ਕੋਈ ਖੁੱਲ੍ਹਾ ਵੀ ਚਵਾ ਸਕਦਾ, ਸੌਦਾ ਨਹੀਂ ਵੀ ਹੁੰਦਾ ਤਾਂ ਵੀ ਚਵਾ ਸਕਦਾ ਵਾ।
ਅਜੇ ਰਾਤੀ ਆਪਣੇ ਫਾਰਮ ਤੇ ਮਾਲ ਆਇਆ ਗਾਹ ਕਰ ਸਕਦਾ। ਹਾਂਜੀ ਹਾਂਜੀ।
ਤੇ ਬਾਕੀ ਜੇ ਸਰਪੰਚ ਜੀ ਆਪਾਂ ਗੱਲ ਕਰੀਏ, ਦੁੱਧ ਸੋਲਾਂ ਸਤਾਰਾਂ ਕਿਲੋ ਰਮਾਨ ਨਾਲ ਚਵਾ ਜਾਏਗੀ,
ਵੇਖੋ ਜੀ, ਅਸੀਂ ਵੇਖੋ ਪਹਿਲਾਂ ਇੱਕ ਗੱਲ ਕਰਦੇ ਵੀ ਸਾਡੀ ਬਿਨਾਂ ਵੀ ਮੈਂ ਸੌਦੇ ਤੋਂ ਕੋਈ ਨਾ ਪੰਜ ਤੋਂ ਪੰਜ ਚੋ ਸਕਦਾ ਇਹਨਾਂ ਨੂੰ ਬਿਨਾਂ ਪੰਜ ਤੋਂ ਪੰਜ ਜਿਹੜਾ ਆਪਣਾ ਟਾਈਮ ਆ ਇੱਥੇ ਵਾਲਾ, ਸਾਡੀ ਮੱਝ ਦੀ ਚਵਾਈ ਹੋਊ, ਅਗਲੇ ਦੀ ਤਸੱਲੀ ਹੋ ਜਾਊ।
ਚੋ ਸਕਦਾ। ਹਾਂਜੀ, ਤਸੱਲੀ ਹੋ ਜਾਊਗੀ, ਸਹੀ ਗੱਲ ਹੈ।
ਠੀਕ ਹੈ ਨੀ ਗੱਲ? ਬਾਕੀ ਜਿਹੜੀਆਂ ਇਹ ਮੱਝਾਂ ਨਾ ਵੇਖੋ, ਇਹ ਚੰਗੇ ਨਸਲ ਦੀਆਂ, ਚੰਗੇ ਖਾਨਦਾਨ ਦੀਆਂ, ਚੰਗੇ ਇਲਾਕੇ ਦੀਆਂ।
ਮੈਂ ਚੰਗੇ ਇਲਾਕੇ ਦੀ,
ਕਈ ਵੀਰ ਇਹੋ ਜਿਹੇ ਜਿਹੜੇ ਸਾਡੇ ਕੋਲ ਬਾਰਾਂ ਕਿਲੋ ਵਾਲੀ ਮੈਂ ਖੜ ਕੇ ਅਠਾਰਾਂ ਕਿਲੋ ਤੋਂ ਚੋ ਲੈਂਦੇ ਆ। ਕਈ ਵੀਰ ਇਹੋ ਜਿਹੇ ਹੈਗੇ ਜਿਹੜੇ ਚੌਦਾਂ ਖੜ ਕੇ ਦਸ ਤੇ ਲੈ ਲੈਂਦੇ ਆ।
ਸਹੀ ਗੱਲ ਹੈ,
ਇਹ ਸਾਂਭ ਸੰਭਾਲ ਕੇ ਤੇ ਆਪਣੀ ਦੇਖ ਰੇਖ ਤੇ ਮਤਲਬ ਹੁੰਦਾ, ਠੀਕ ਹੈ ਨੀ ਗੱਲ?
ਦਾਤ ਤੇ ਲੈ ਆਉਂਦੇ। ਹਾਂਜੀ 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 ਹਾਂਜੀ।
ਬਾਕੀ ਜਿਹੜੀ ਝੋਟੀ ਚੰਗੀ ਬਹੁਤ ਆ, ਇਹਨੇ ਦੁੱਧ ਜਿੰਨੇ ਨਹੀਂ ਜੇ ਪੰਦਰਾਂ ਸੋਲਾਂ ਕਿਲੋ ਦੇਣਾ, ਤੇ ਜਿਹੜੀਆਂ ਆਮ ਲੋਕੀ ਕਹਿ ਦਿੰਦੇ ਅਠਾਰਾਂ ਉੱਨੀ ਆ, ਉਹ ਵੀ ਇਸੇ ਨਸਲ ਦੀਆਂ ਮਈਆਂ, ਇਸੇ ਯਾਦ ਕੁਆਲਿਟੀ। ਜੇ ਇਹ ਥਣ ਲੈਵੇ ਦੁੱਧ ਨਹੀਂ ਦੇਣਾ, ਫਿਰ ਦੇਣਾ ਕਿੰਨੇ ਆ?
ਤੇ ਜੇ ਬਾਕੀ ਆਪਾਂ ਬਰੀਕੀਆਂ ਦੀ ਗੱਲ ਕਰ ਲਈਏ ਝੋਟੀ ਦੀ, ਤੇ ਬਰੀਕੀਆਂ ਵੀ ਬਹੁਤ ਹੈ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਨਸਲ ਬਹੁਤ ਹੈ ਜੀ, ਇੱਕ ਨਸਲ ਵਾਲੀ ਹੈ ਤੇ ਤਾਂ ਇਹਨੂੰ ਕਰਮਾਂ ਵਾਲੀ ਨੂੰ ਵੇਖੋ ਇੰਨਾ ਲੇਵਾ ਲੇਵਾ ਲੱਗਾ ਪਹਿਲਾਂ ਨੂੰ, ਇੰਨਾ ਲੇਵਾ ਗਾੜੀ, ਉਹਨਾਂ ਲੇਵਾ ਝੋਟੀ ਨੂੰ ਪਛਾੜੀ ਲੱਗਾ, ਥਣ ਵੀ ਚੰਗਾ।
ਹਾਂਜੀ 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 ਹਾਂਜੀ। ਬਾਕੀ ਪਿੱਠ ਪੁੜਾ ਜਿਹੜਾ ਤਿੰਨ ਫੁੱਟ ਚੌੜੀ ਝੋਟੀ ਆ ਜੀ। ਤੇ ਹਾਂਜੀ ਹਾਂਜੀ ਹਾਂਜੀ, ਬਿਲਕੁਲ ਐ ਫਿਟਿੰਗ ਵਾਲੀ, ਜਿਹਨੂੰ ਜਿਹਨੂੰ ਫਿਟਿੰਗ ਕਹਿ ਦਿੰਦੇ ਨੇ, ਤੇ ਸਿੱਧੇ।
ਯਾਰ ਚੜਾਈ ਵੇਖੋ ਝੋਟੀ, ਆਹ ਚੀਜ਼ਾਂ ਵੇਖੋ ਤੇ ਫਿਰ ਹੈ ਵੀ ਸਿੱਧੀ ਗਾਡਰ ਤੋਂ ਕੋਈ ਹੈ ਨਹੀਂ ਇਹ ਕੋਈ ਝੋਟੀ।
ਤੇ ਬਾਕੀ ਸਰਪੰਚ ਜੀ ਮੇਨ ਗੱਲ ਇੱਕ ਹੱਡੀ ਵਾਲੀ ਆ ਗਈ ਝੋਟੀ ਤੇ।
ਹਾਂਜੀ ਹਾਂਜੀ। ਬਾਕੀ ਜਿਹੜੇ ਅੰਚਲ ਆ ਨਾ ਇਹਦੇ, ਇਹ ਖਾਲੀ ਹੈ ਜੇ ਭਲਾਂ ਤੇ ਆ ਮਾੜੀ ਮੋਟੀ, ਇਹਨੇ ਇਹ ਨਹੀਂ ਹੈਗੇ ਵੀ ਕੋਈ ਪਸਮਾ ਲੱਗਾ, ਕੁਛ ਨਹੀਂ ਲੱਗਾ।
ਹਾਂਜੀ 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 ਹਾਂਜੀ। ਬਾਕੀ ਜਿਹੜਾ ਅਡਰ ਦੀ ਕੁਆਲਿਟੀ ਜੇ ਥਣ ਦੀ ਕੁਆਲਿਟੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਹੈ, ਮੁੱਠੀ ਵਾਲਾ ਥਣ ਜਿਹਨੂੰ ਕਹਿੰਦੇ ਨੇ। ਤੇ ਬਾਕੀ ਚਵਾ ਕਿਦਾਂ ਸਰਪੰਚ ਜੀ?
ਹਾਂਜੀ ਹਾਂਜੀ। ਸਵਾਲ ਜਿਹੜੀ ਇੱਥੇ ਮੈਂ ਇਹ ਇਹ ਵਾਲੇ ਫਾਰਮ ਦੇ ਅੰਦਰ ਉਹ ਮੈਂ ਪਾਉਣੀ ਜਿਹੜੀ ਸੌ ਚੋਂ ਸੌ ਨੰਬਰ ਹੈ, ਜਿਹੜੀ ਇਹਨੇ ਨਵੇਂ ਉਹ ਪਰਲੇ ਸਾਈਡ 'ਚ ਪਾ ਦੇਣੀ ਆਪਾਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਜੇ ਕੋਈ ਵੀ ਮਾੜਾ ਮੋਟਾ ਐਪ ਸ਼ੈਪ ਚ ਕਰ ਜਾਂਦਾ ਪਰਲੇ ਸਾਈਡ 'ਚ ਪਰਲੇ ਸਾਈਡ।
ਉਨੀ ਨਿੱਕੀ ਉਹ ਪਰਲੇ ਛੱਡ ਚ ਕਰਦੇ ਨੇ। ਤੇ ਮੁੱਲ ਫਿਰ ਸਰਪੰਚ ਜੀ?
ਮੁੱਲ ਜੀ ਇਹਦਾ ਭਾਵੇਂ ਆਪਾਂ ਆ ਇੱਕ ਨੱਬੇ ਕਰੀਏ, ਇੱਕ ਮਤਲਬ ਕਿ ਅੱਸੀ ਕਰੀਏ, ਇੱਕ ਸੱਤਰ ਦੀ ਝੋਟੀ ਦੇ ਦਾਂਗੇ, ਇੱਕ ਸੱਤਰ ਦੀ ਝੋਟੀ ਜੋ ਤੁਹਾਡਾ ਕਰ ਦਾਂਗੇ।
ਹਾਂਜੀ ਹਾਂਜੀ। ਇੱਕ ਸੱਤਰ ਦੀ ਕੋਈ ਹੋ ਜੂ ਸਾਡਾ ਮਾਨਤਾ ਨਾ?
ਤੁਸੀਂ ਆਏ ਜੋ ਅੱਜ, ਚਲੋ ਮਾਣ ਨਾ ਕਰ ਪੰਜ ਹਜ਼ਾਰ ਧੱਕਾ ਨਹੀਂ ਹੋਣਾ।
ਮੈਂ ਨਾ ਪੰਜ ਹਜ਼ਾਰ ਰੁਪਈਆ ਛੱਡ ਦਈਏ ਸਰਪੰਚ ਜੀ। ਨਹੀਂ ਧੱਕਾ ਹੁੰਦਾ।
ਚਲੋ ਤੁਹਾਡਾ ਕਹਿ ਤਾ, ਚਲੋ ਇੱਕ ਪੈਂਹਠ ਦੇ ਦਾਂਗੇ
ਇੱਕ ਲੱਖ ਪੈਂਹਠ ਹਜ਼ਾਰ ਦੀ, ਪੰਜ ਹਜ਼ਾਰ ਰੁਪਈਆ ਛੋੜ, ਤੇ ਸਤਾਰਾਂ ਅਠਾਰਾਂ ਕਿਲੋ ਵਾਲੀ ਝੋਟੀ ਜੈਡ ਬਲੈਕ ਜਿਹਨੂੰ ਕਹਿੰਦੇ।
ਪੰਜ ਹਜ਼ਾਰ। ਪਰ ਕੱਟੀ ਵੇਖ ਲਓ ਕੀ ਚੀਜ਼ ਆ, ਇਹ ਇੱਕ ਮੇਲੇ ਵਾਲੀ ਕੱਟੀ ਆ, ਮੇਲੇ ਵਾਲੀ ਕੱਟੀ।
ਲਓ ਜੀ, ਬਾਕੀ ਜੇ
ਇਹਦੇ ਨਾਲ ਦੀਆਂ ਦੀਵਾਲੀ ਦੇ ਸਵਾ ਸਵਾ ਦੋ ਦੀਆਂ ਵਿਕਣੀਆਂ ਸਾਡੀਆਂ, ਵਿਕਣੀਆਂ ਵਿਕਣੀਆਂ
ਮੈਂ ਨਾ ਢਾਈ ਢਾਈ ਦੀਆਂ ਵਿਕਣੀਆਂ ਨੇ। ਬਾਕੀ ਗੱਲ ਇਹ ਆ ਵੀ ਜੇ ਮੇਲੇ 'ਚ ਖੜੀ ਹੋਵੇ ਝੋਟੀ ਢਾਈ ਲੱਖ ਦੀ ਆ, ਤੇ ਅੱਜ ਜਿਹੜਾ ਬਾਈ ਜੀ ਨਾਲ ਸਾਡਾ ਮਾਣ ਕੀਤਾ ਵਾ ਇੱਕ ਲੱਖ ਪੈਂਹਠ ਹਜ਼ਾਰ ਦੀ।
ਢਾਈ ਲੱਖ ਮਾਨ ਕੀਤਾ ਪੈਂਹਠ ਹਜ਼ਾਰ ਰੁਪਈਆ।
ਲਓ ਜੀ, ਦੋ ਨੰਬਰ ਤੇ ਆ ਗਏ ਜੀ।
ਇਹ ਦੋਂਦੀ ਕੱਟੀ ਹੈਗੀ
ਲਓ ਜੀ, ਰੂਹਾਂ ਖੁਸ਼ ਹੋ ਗਈਆਂ ਜੀ ਦੋਂਦੀ ਵੇਖ ਕੇ ਜੀ। ਲਓ ਜੀ।
ਇਹ ਕਹਿਣ ਦੀਆਂ ਗੱਲਾਂ ਨਹੀਂ ਵੀ ਦੋਂਦੀ ਚੌਗੀਆਂ, ਆਪਣੇ ਮੂੰਹੋਂ ਕਹੀ ਜਾਂਦੇ ਆ।
ਹਾਂਜੀ ਹਾਂਜੀ।
ਇਹਦੀ ਤਸੱਲੀ ਕਰਾਵਾਂਗੇ ਬੰਨ ਕੇ ਬੇਸ਼ੱਕ ਬੇਸ਼ੱਕ।
ਲਓ ਲਓ ਜੀ, ਲਓ ਜੀ, ਦੋ ਦੰਦ ਆ ਗਈ, ਦੋ ਦਾ।
ਹਾਂਜੀ, ਦੋ ਦੰਦ।
ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਫੇਸ ਕੁਆਲਿਟੀ ਬਹੁਤ ਚੰਗੀ ਆ। ਤੇ ਕਿੰਨਾ ਬੋਲਾ ਕਿੰਨਾ ਸਮਝੀਏ ਇਸ ਦੇ?
ਇਹਦੇ ਅੱਜ ਪੰਜਵੇਂ ਦਿਨ ਦੀ ਸੂਈ ਥੱਲੇ ਚੌਦਾਂ ਕਿਲੋ ਨੈਟ ਤਿਆਰ ਆ, ਬਿਲਕੁਲ ਚੋਣ ਵਾਲਾ।
ਚੌਦਾਂ ਕਿਲੋ।
ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੇ ਜਿਹਨੇ ਵੀਰ ਭਰਾ ਨੇ ਕੱਢਣੀ ਆ।
ਲਓ ਜੀ, ਚੌਦਾਂ ਕਿਲੋ ਨੈਟ ਤਿਆਰ ਆ।
ਕਾਲੀ ਵਾਲਾ ਕੰਮ ਨਹੀਂ ਹੈਗਾ ਧਾਰਾਂ।
ਤੇ ਬਾਕੀ ਜੇ ਗਾੜ ਪਛਾੜ ਦੀ ਗੱਲ ਕਰੀਏ, ਤੇਰਾਂ ਤੇ ਲੈ ਜੇ, ਧਾਰ ਬਣਾ ਮਾਰੇ।
ਜਿਹਨੇ ਆਨਲਾਈਨ ਲੈਣੀ ਉਹ ਤੇਰਾਂ ਦੇ ਲੈ ਜੇ। ਹਾਂ, ਗਰੰਟੀ ਵਾਲੀ ਗੱਲ। ਧਾਰ ਹੋਣਾ ਮਾਰੇ ਚੋਣ ਖਾਂ ਦੀ ਇੱਕ ਨੰਬਰ ਜੋ ਬਣਾ ਖੋਲ ਪੁੱਤ,
ਲਓ ਜੀ, ਜੋਬਨ ਜੀ ਖੋਲੋ ਜੀ।
ਫੇਸ ਕੁਆਲਿਟੀ ਵੀ ਖਾਲ ਐਨੂੰ ਪੁੱਤ ਸਿੱਧੀ ਖੜਾ ਕਰ।
ਲਓ ਜੀ, ਬਾਕੀ ਜੋਬਨ ਵੀਰੇ ਐਂ ਸਿੱਧੀ ਕਰਕੇ ਤੋਰਦੇ। ਤੇ ਜੋਬਨ ਦਾ ਵੀ ਬੜਾ ਧੰਨਵਾਦ ਹੈ, ਵਿਚਾਰਾ ਬੜੀ ਮਿਹਨਤ ਕਰਦਾ ਵਾ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ। ਤੇ ਬਾਕੀ
ਹੱਥ ਨਹੀਂ ਕਿਤੇ ਧਰਾਉਂਦੀਆਂ ਵੀ ਸਿੰਗ ਵੱਡਾ ਹੋਊ, ਲੇਵਾ ਨਾ ਹੋਊ, ਲੇਵੇ ਤੋਂ, ਕੱਦ ਤੋਂ, ਚੜਾਈਆਂ ਤੋਂ, ਸੌ ਜੋ ਸੌ ਫੋਰ ਬਾਈ ਫੋਰ ਵਾਲੀਆਂ ਵਾ।
ਹਾਂਜੀ ਹਾਂਜੀ। ਲਓ ਜੀ, ਫੋਰ ਬਾਈ ਫੋਰ। ਲਓ ਜੀ ਸਰਪੰਚ ਜੀ, ਅੱਜ ਫੋਰ ਬਾਈ ਫੋਰ ਪਹੁੰਚ ਚੁੱਕੀਆਂ ਨੇ ਉੱਥੇ ਸਰਪੰਚ ਡੇਅਰੀ ਫਾਰਮ ਤੇ।
ਫੋਰ ਬਾਈ ਫੋਰ ਵਾਲੀਆਂ।
ਤੇ ਬਾਕੀ ਝੋਟੀਆਂ ਜਿਹੜੀਆਂ ਟੌਪ ਕਲਾਸ ਨੇ, ਤੇ ਬਾਕੀ ਪਿੱਠ ਪੂਰੇ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਜੇ ਥਣ ਦੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਆ ਗਿਆ ਤੇ ਚਵਾਈ 'ਚ ਵੀ ਬਿਲਕੁਲ ਓਕੇ ਰਿਪੋਰਟ ਹੋਈ ਜੀ। ਤੇ ਤਿੰਨ ਫੁੱਟ ਚੌੜੀ ਤੇ ਦੋ ਦੰਦ ਨਹੀਂ ਜੰਮਦੀ ਜੀ। ਵੇਖੋ ਜੀ, ਬਾਕੀ ਜੇ ਆਪਾਂ ਇੱਧਰ ਦੀ ਗੱਲ ਕਰ ਲਈਏ, ਘੁਮਾ ਦੇ ਬਾਈ, ਘੁਮਾ ਦੇ। ਜੇ ਆਪਾਂ ਇੱਧਰ ਦੀ ਗੱਲ ਕਰ ਲਈਏ ਵੀ ਆਪਾਂ ਦੋ ਦੰਦ ਆਪਾਂ ਇੱਧਰ ਸਾਂਭ ਕੇ ਸਵਾਰੀਏ, ਪਰ ਨਹੀਂ ਗੱਲ ਬਣਦੀ। ਇਹ ਹਰਿਆਣੇ ਦੇ ਵਿੱਚ ਹੀ ਮਤਲਬ ਸਾਂਭ ਸੰਭਾਲ ਤੇ ਦੁੱਧ ਦਾਣੇ ਦੀਆਂ ਪਲੀਆਂ ਹੋਈਆਂ ਝੋਟੀਆਂ ਨੇ। ਘੁਮਾ ਦੇ, ਘੁਮਾ ਦੇ ਬਾਈ, ਲੈ ਜਾ ਉੱਥੇ।
ਇਹਨਾਂ ਨੂੰ ਜਿੰਨੇ ਵੀ ਰੱਬ ਨੇ ਨਾ ਘਟ ਘਟ ਕੇ ਲਾਇਆ ਪੂਰਾ ਵਿਹਲੇ ਰਹਿਣਗੀਆਂ ਪਾਣੀ ਵਾਲੀ।
ਜਿਹੜੇ ਅੰਗ ਲੱਗੇ ਨੇ ਘੱਟ ਘੱਟ ਸਰਪੰਚੀ ਲੱਗੇ ਨੇ। ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਇੱਧਰ ਦੀ, ਵੀ ਇੱਧਰ ਆਪਾਂ ਦੋ ਦੰਦ ਕੱਟੀ ਨਹੀਂ ਸਵਾ ਸਕਦੇ ਆਪਣੇ ਪੰਜਾਬ 'ਚ
ਇਹ ਸਵੰਦੇ ਕੋਈ ਵੀਰ ਹੈਗੇ ਨੇ ਬਰੀਡਰ ਚੰਗੇ ਚੰਗੇ ਨਸਲ ਜਾਤ ਕੁਆਲਿਟੀ ਇਹਦੀ ਮਈਆਂ, ਪਰ ਹਾਰੀ ਸਾਰੀ ਕੋ ਸਾਡੇ ਕੋਲ ਔਖਾ ਉਧਰ ਪਤਾ ਨਹੀਂ ਜਾਂ ਨਸਲ ਦਾ ਫਰਕ ਆ ਜਾਂ ਦਾਣਾ ਪਾਣੀ ਦਾ ਜਾਂ ਪਾਣੀ ਦਾ ਫਰਕ ਆ।
ਮਤਲਬ। ਹਾਂਜੀ ਹਾਂਜੀ। ਪੰਜੀ ਗੱਲ ਐਦਾਂ ਵੀ ਜਿੱਦਾਂ ਮੰਨ ਲਓ ਹੁਣ ਇੱਧਰ ਆਪਾਂ ਝੋਟੀ ਮਤਲਬ ਪਾ ਲੈਂਦੇ ਆ, ਦੁੱਧ ਨਹੀਂ ਛੱਡਦੇ, ਦਾਣਾ ਨਹੀਂ ਪੈਂਦਾ।
ਦੁੱਧ ਹੀ ਨਹੀਂ ਛੱਡਦੇ, ਆਪਾਂ ਪੱਠੇ ਮਾੜਾ ਪਾਉਂਦੇ ਆ। ਇਹਦਾ ਅੱਜ ਕੱਲ੍ਹ ਨਾ ਲੋਕ ਨਾ ਪੱਕੀ ਚਰੀ ਪਾਈ ਜਾਂਦੇ, ਉਹਨਾਂ ਨੇ ਮਈਆਂ ਦੇ ਅੱਧੇ ਮੂੰਹ ਛਿੱਲੇ ਜਾਂਦੇ, ਦੁੱਧ ਨਾਲ ਪੱਠੇ ਕੀ ਖਾਣੇ ਤੇ ਰਾਜੀ ਕੀ ਹੋਣਾ।
ਹਾਂਜੀ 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 ਹਾਂਜੀ।
ਇਹ ਦਾਣੇ ਦੀਆਂ ਪਲੀਆਂ, ਦਾਣੇ ਦੀਆਂ ਪਲੀਆਂ।
ਰਾਜੀ ਕਣਸ ਦਾਣੇ ਦੀਆਂ ਪਲੀਆਂ, ਸਹੀ ਗੱਲ ਆ।
ਇਹਨੂੰ ਮੈਂ ਕੱਟੀ ਨੂੰ ਆਰਡਰ ਵਿਖਾ ਦਿਓ ਕੀ ਲੱਗਾ ਤੇ ਢਾਂਚਾ ਵਿਖਾ ਦਿਓ, ਲੇਵਾ ਲੇਵਾ ਕੀ ਲੱਗਾ।
ਤੇ ਲਓ ਜੀ, ਫੇਸ ਕੁਆਲਿਟੀ ਤੇ ਬਾਕੀ ਜਿਹੜੀ ਕੁਆਲਿਟੀ ਕੁਲੀ ਬਿਲਕੁਲ ਓਕੇ ਆ।
ਇਹ ਅੱਗੋਂ ਇਹਦਾ ਭਲਾ ਜੀ ਲੇਵਾ ਵਿਖਾ ਲਓ, ਥਣ ਵੇਖੋ ਤੇ ਵਿੱਥੀਆਂ ਵਿਖਾ ਲਓ ਕਿਹੜੀਆਂ ਲੱਗੀਆਂ।
ਲਓ ਜੀ, ਨਾੜਾਂ ਵਾਲਾ ਆਰਡਰ ਆ ਗਿਆ ਇਹਨੂੰ, ਨਾੜਾਂ ਵਾਲਾ। ਤੇ ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਹੈ ਜੀ।
ਬਹੁਤ ਜ਼ਿਆਦਾ ਚੜਾਈ ਲੱਗੀ।
ਦੇਖੋ ਜੀ, ਮਿਲਕ ਪੁਆਇੰਟ ਦੋ ਦਾ ਪੈ ਵੀ ਲੱਗਾ ਸਰਪੰਚ ਜੀ, ਤੇ ਤਿੰਨ ਫੁੱਟ ਚੌੜੀ ਆ।
ਪੈ ਵੀ ਵੇਖੋ, ਚੜਾਈ ਵੇਖੋ ਕੱਟੀ ਦੀ।
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ, ਅੱਜ ਤੇਰਾਂ ਕਿਲੋ ਬਿਲਕੁਲ ਤਿਆਰ ਹੈ ਬਾਈ ਜੀ।
ਤੇਰਾਂ ਚੌਦਾਂ ਕਿਲੋ ਤਿਆਰ ਆ, ਆਪਾਂ ਤੇਰਾਂ ਦੀ ਉਦਾਂ ਵੀ ਗਰੰਟੀ ਦੇ ਭੇਜ ਦਾਂਗੇ। ਕੋਈ ਦੋ ਡੰਗ ਤਿੰਨ ਡੰਗ ਤਸੱਲੀ ਕਰੇ, ਦੁੱਧ ਆਪੇ ਝੋਟੀ ਦੱਸੇਗੀ। ਮੈਂ ਪੰਦਰਾਂ ਪਲੱਸ ਰਹੂ, ਅੰਦਰ ਨਹੀਂ ਰਹਿੰਦੀ, ਬਾਹਰ ਰਹੂਗੀ।
ਲਓ ਜੀ, ਪੰਦਰਾਂ ਤੋਂ ਪਲੱਸ ਰਹੂਗੀ ਝੋਟੀ।
ਅਜੇ ਰਾਤ ਹੀ ਆਪਣੇ ਫਾਰਮ ਗਈਆਂ, ਪਰ ਆਹ ਆਰਡਰ ਜਿਹੜੇ ਬਿਨਾਂ ਬਾਜ਼ਾਰ ਖਾਲੀ ਵਾਲੇ ਅਜੇ ਕੁਛ ਆਹ ਜਿਹੜੇ ਢਿੱਲਾਂ ਢਿੱਲਾਂ ਹੋਰ ਕੱਢਣਗੀਆਂ ਜਦੋਂ ਮਈਆਂ ਦੁੱਧ ਤੇ ਚੜਨਗੀਆਂ।
ਮੈਂ ਨਾ ਜਦੋਂ ਟਾਈਮ ਹੋ ਗਿਆ ਨਾ ਪੂਰਾ ਤੇ ਤੁਰਨਾ ਵੀ ਔਖਾ।
ਤੁਰਨਾ ਵੀ ਔਖਾ ਹੋ ਜਾਊਗਾ ਝੋਟੀਆਂ ਦਾ।
ਤੇ ਬਾਕੀ ਸਰਪੰਚ ਜੀ ਫਿਰ ਆਪਾਂ ਮੁੱਲ ਦੀ ਗੱਲ ਕਰੀਏ ਜੀ,
ਮੁੱਲ ਇਹਦਾ ਜੀ ਭਾਵੇਂ ਦੋ ਕਰਾ ਲਓ, ਨੱਬੇ ਕਰਾ ਲਓ, ਇੱਕ ਪਚਾਸੀ ਦੀ ਝੋਟੀ ਦੇਣੀ ਹੈ।
ਇਹ ਵੀ ਇੱਕ ਪਚਾਸੀ ਦੀ ਹੋ ਜੂ ਮਾਨਤਾਨੇ ਦਾ।
ਹਾਂਜੀ, ਇੱਕ ਪਚਾਸੀ ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਤੁਹਾਡਾ।
ਮੈਂ ਨਾ ਉਤਲਾ ਛੱਡ ਦਈਏ ਇਹਦਾ ਵੀ।
ਚਲੋ ਛੱਡ ਦਿਆਂਗੇ, ਜਾਓ ਤੁਹਾਡਾ ਮਾਨ।
ਇੱਕ ਲੱਖ ਅੱਸੀ ਹਜ਼ਾਰ ਦੀ ਵੀਹ ਕਿਲੋ ਵਾਲੀ ਦੋਂਦੀ ਝੋਟੀ। ਲਓ ਜੀ, ਦੇਖੋ ਜੀ, ਅੱਜ ਮਾਨਤਾਨ ਪੂਰਾ ਫੁੱਲ ਹੋ ਰਿਹਾ ਫਾਰਮ ਤੇ। ਤੇ ਅੱਗੇ ਤਿੰਨ ਨੰਬਰ ਤੇ ਆ ਗਏ ਬਾਈ ਜੀ।
ਇਹ ਝੋਟੀਆਂ ਬਰੀਕ ਬਰੀਕ ਬਹੁਤ ਜ਼ਿਆਦਾ ਚੰਗੀਆਂ। ਲਓ ਤਿੰਨ ਨੰਬਰ ਪੁੱਤ ਚੈੱਕ ਕਰਾ।
ਹਾਂਜੀ ਹਾਂਜੀ, ਤਿੰਨ ਨੰਬਰ ਤੇ ਆ ਗਏ ਬਾਈ ਜੀ। ਤੇ ਵੇਖੋ ਗਰੰਟਡ ਪਹਿਲਾ ਸੂਆ।
ਪਹਿਲਾ ਸੂਆ ਗਰੰਟਡ, ਵੱਡੇ ਕੱਦ ਦੀ, ਚਾਰ ਦੰਦ ਮੂੰਹ ਖੋਲ ਪੁੱਤੇ ਦੀ ਕਰਾ ਥੱਲੇ।
ਲਓ ਜੀ, ਚਾਰ ਦੰਦ ਆ ਗਏ ਜੀ।
ਇਹਦੀ ਫੇਸ ਕੁਆਲਿਟੀ ਲੇਵਾ ਵਿਖਾ ਲਓ ਕਰਮ ਵਾਲੀ ਨੂੰ ਕਿਹੜਾ ਲੱਗੇ ਅੰਚਲ ਅੰਚਲ।
ਲਓ ਜੀ, ਕੁਆਲਿਟੀ ਦੇਖੋ, ਇਹਦੇ ਜੋਬਨ ਤੋਂ ਵੀ ਜੇ ਗੱਲ ਕਰ ਲਈਏ ਹਾਈਟ ਦੀ, ਜੋਬਨ ਤੋਂ ਵੀ ਤਾਂ ਦੀ ਗੱਲ ਆ।
ਫੁੱਲ ਹਾਈਟ ਦੀ, ਜਿਹਨੂੰ ਫੁੱਲ ਹਾਈਟ ਗਿਆ।
ਫੁੱਲ, ਜਿਹਨੂੰ ਫੁੱਲ ਸਾਈਜ਼ ਕਹਿ ਦਿੰਦੇ ਨੇ। ਬਾਕੀ ਇਹ ਵੀ ਪਹਿਲਾ ਸੂਆ ਅਡਰ ਨਹੀਂ ਲੱਗਦਾ, ਪਹਿਲੇ ਸੂਏ ਨੂੰ ਐਡਾ ਜਿਹੜਾ ਇਹਨੂੰ ਅਡਰ ਲੱਗਾ ਵਾ। ਤੇ ਬਾਕੀ ਦੇਖੋ ਕੁਆਲਿਟੀ, ਬਾਕੀ ਥਣ ਜਿਹੜਾ ਬਿਲਕੁਲ ਐ ਮੁੱਠੀ ਵਾਲਾ ਚਵਾ ਲੱਗਾ ਵਾ। ਤੇ ਬਾਕੀ ਤੋਰ ਤੇ ਥੋੜੀ ਲੰਮੀ ਤੋਰ ਦੇ ਮੇਰਾ ਵੀਰ ਜੋਬਨ ਵੀਰ। ਬਾਕੀ ਕੁਆਲਿਟੀ ਕੁਬਲੀ ਪਿੱਠ ਪੁੜੇ ਦੀ ਬਹੁਤ ਚੰਗੀ ਆ, ਤਿੰਨ ਫੁੱਟ ਚੌੜੀ ਜਿਹਨੂੰ ਕਹਿੰਦੇ ਨੇ। ਘੁਮਾ ਦੇ, ਘੁਮਾ ਦੇ ਬਾਈ ਓਏ।
ਵਾਹ।
ਲਓ ਜੀ, ਬਾਈ ਨੂੰ ਅੱਜ ਇੰਨੀ ਕੁ ਖੁਸ਼ੀ ਆ ਵੀ ਘੁਮਾ ਘੁਮਾ ਤੋਰ ਰਿਹਾ ਵਾ ਝੋਟੀਆਂ, ਅੱਜ ਪੂਰੀ ਫੁੱਲ ਖੁਸ਼ੀ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ ਜੋਬਨ ਜੀ, ਲੈ ਜਾਓ, ਲੈ ਜਾਓ ਉੱਥੇ ਲੈ ਜਾਓ ਖੁਰਲੀ ਤੇ। ਬਾਕੀ ਇਹ ਵੀ ਝੋਟੀ ਜਿਹੜੀ ਹੈ ਬਿਲਕੁਲ ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਤੇ ਬਾਕੀ ਜੇ ਅਡਰ ਦੀ ਆਪਾਂ ਗੱਲ ਕਰ ਲਈਏ, ਅਡਰ ਦੇਖੋ ਜੀ ਪਹਿਲਣ ਕੱਟੀ ਨੂੰ ਲੱਗਾ। ਲਓ ਜੀ,
ਇਹ ਵੇਖੋ ਇਹਦੀ ਵੀਰ ਜੀ, ਵੇਖੋ ਆ ਕੱਟੀ ਦਾ ਪਹਿਲਾਂ ਵੇਖੋ ਮੇਨ ਫੇਸ, ਇਹਦੀ ਝੋਟੀ ਦੀ ਲੰਬਾਈ ਵੇਖੋ ਕਰਮ ਵਾਲੀ ਕੀ ਲੱਗੀ ਆ।
ਹਾਂਜੀ,
ਇਹ ਐ ਫੁੱਲ ਉਹ ਨਹੀਂ ਹੈਗੀ ਕੱਟੀ ਵੀ ਜਿਹੜਾ।
ਲਓ ਜੀ,
ਆਹ ਵੇਖੋ ਜੈਡ ਬਲੈਕ, ਇਹਦਾ ਸਿੰਗ ਵੇਖੋ ਐ ਬਿਲਕੁਲ
ਲਓ ਜੀ, ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਤੇ ਜੇ ਸਿੰਗ ਦੀ ਗੱਲ ਕਰ ਲਈਏ, ਰੁਪਈਆ ਵੀ ਨਹੀਂ ਲੰਘਦਾ ਸਿੰਗ ਥਣੀ। ਤੇ ਬਾਕੀ ਦੇਖੋ ਜੀ ਕੁਆਲਿਟੀ ਬਹੁਤ ਚੰਗੀ ਹੈ।
ਸ਼ਾਂਤ ਸੁਭਾਅ ਦੀਆਂ ਤੇ ਵੱਡੇ ਕੱਦ ਦੀਆਂ, ਕੋਈ ਛੋਟੀਆਂ ਨਹੀਂ ਹੈਗੀਆਂ।
ਹਾਂਜੀ
ਮੈਂ ਲਾਗੇ ਖੜਿਆ ਵੀ ਝੋਟੀ ਦੱਸਦੀ ਲਓ ਵੀ ਮੈਂ ਝੋਟੀ ਵੀ ਹੈਗੀ ਆ, ਮੇਰੇ ਵਾਲਾ ਮਾਰੋ ਕੈਮਰਾ।
ਹਾਂਜੀ ਹਾਂਜੀ, ਮੈਂ ਨਾ ਹਾਈਟ ਹੂਟ ਤੇ ਲੈਂਥ ਦੀ।
ਉਹ ਇਹ ਹੈ ਕਿ ਫੋਨ ਤੇ ਤਾਂ ਆਪਾਂ ਝੂਮ ਕਰਨਾ ਕੁਝ ਗੱਲ, ਲਾਗੇ ਖੜਿਆ ਵੀ ਦੱਸਦੀ ਕੱਸ ਪੇ ਬੰਦੇ ਦੀ ਪਾਣੀ ਪਊ ਜੇ ਇਹਨੂੰ ਨਵਾਲਣ ਵੀ ਲੱਗੂਗਾ।
ਹਾਂਜੀ ਹਾਂਜੀ,
ਆ ਵੇਖੋ ਬੰਦੀ ਚੱਕ ਕੇ ਨਵਾਉਣ ਵਾਲੀ ਝੋਟੀ ਆ।
ਸਹੀ ਗੱਲ, ਸਹੀ ਗੱਲ ਬਾਈ ਜੀ, ਠੀਕ ਹੈ, ਸਹੀ ਗੱਲ।
ਜੇ ਇਹਦੀ ਬੇਲ ਦੀ ਗੱਲ ਕਰ ਲਈਏ, ਵੇਖੋ ਬੇਲ ਕੱਟੀ ਦੀ ਕਿੰਨੀ ਆ। ਤੇ ਆਹ ਚੀਜ਼ ਦੀ ਗੱਲ ਕਰ ਲਓ ਤੇ ਚੜਾਈ ਕਿੰਨੀ ਤੇ ਆਰਡਰ ਆਪੇ ਵਿਖਾ ਦੋ ਪਹਿਲਾਂ ਕੱਟੀ ਤੋਂ
ਹਾਂਜੀ ਹਾਂਜੀ ਹਾਂਜੀ, ਮੈਂ ਅਡਰ ਦੀ ਕੁਆਲਿਟੀ ਜਿਹੜੀ ਲੱਗੀ ਆ ਨਾ, ਬਿਲਕੁਲ ਐ ਮੈਨੂੰ ਫਿਟਿੰਗ ਵਾਲੀ, ਐ ਘਾਟ ਘਾਟ ਲੱਗਾ।
ਵੀ ਜੇ ਆਰਡਰ ਹੀ ਪਹਿਲਾਂ ਕੱਟੀ ਨੇ ਐਵੇਂ ਨਹੀਂ ਹੱਥ ਪਾਉਂਦੇ, ਉਹਨੂੰ ਹੀ ਪਾਉਂਦੇ ਜਿਹੜੀ ਯਾਦ ਨਸਲ ਕੁਆਲਿਟੀ ਵਾਲੀ ਹੈ।
ਸਹੀ ਗੱਲ ਹੈ।
ਬਰੀਡ ਤੇ ਮੇਨ ਕੰਮ ਕਰਨਾ। ਅਗਲੇ ਪਾਸੇ ਲੇਵਾ ਵੇਖੋ ਕੱਟੀ ਨੂੰ ਕਿਹੜਾ ਲੱਗਾ।
ਲਓ ਜੀ, ਲਓ ਜੀ, ਦੇਖੋ ਜੀ ਅੱਗੋਂ ਵੀ ਦਿਖਾ ਦਿੰਦੇ।
ਇਹ ਅੰਚਲ ਵਿਖਾ ਲਓ ਤੇ ਇਹਦੀ ਮਿਲਕ ਪਾਈਪ ਲਾਈਨ ਵਿਖਾ ਲਓ।
ਬਾਕੀ ਵੇਖੋ ਜੀ ਮਿਲਕ ਪੁਆਇੰਟ ਜਿਹੜੀ ਗੱਲ ਕਰ ਲਈਏ, ਦੋ ਦਾ ਇਹਨੂੰ ਵੀ ਪੈ ਵੀ ਲੱਗਾ ਵਾ। ਤੇ ਬਾਕੀ ਗੱਲ ਇਹ ਆ ਵੀ ਦੁੱਧ ਵੀ ਚੰਗਾ ਦੇਗੀ ਕੱਟੀ, ਤੇ ਬਾਕੀ ਗੱਲ ਸੇਵਾ ਦੀ ਵੀ ਹੁੰਦੀ ਆ।
ਹੁਣ ਕਰੋ, ਹੁਣ ਆਰਡਰ ਵਿਖਾ ਲਓ ਉਹਦਾ ਮਾਰ
ਲਓ ਜੀ, ਫਿਟਿੰਗ ਵਾਲਾ ਜਿਹਨੂੰ ਕਹਿੰਦੇ ਨੇ, ਆਹ ਇਹਦੀਆਂ ਮੇਨ ਨਿਸ਼ਾਨੀਆਂ ਹੁੰਦੀਆਂ।
ਐ ਚੜੀ ਫਿਰਦੀ ਹੈ ਨਾ ਸੂਲ ਨੂੰ ਚੱਡੇ ਫੁੱਲ ਐ।
ਸਹੀ ਗੱਲ ਹੈ, ਸਹੀ ਗੱਲ ਹੈ ਸਰਪੰਚ, ਆਹ ਨਿਸ਼ਾਨੀ ਜਿਹੜੀ ਮੇਨ ਹੈ ਬਟਨ ਵਾਲੀ
ਇਹ ਖਾਸੀ ਮੈਂ ਬਰੀਡ ਤੇ ਲੈਣੀ ਆ ਵੀਰ ਜੀ।
ਬਰੀਡ ਦੇ। ਸਹੀ ਗੱਲ ਹੈ।
ਪਹਿਲਾਂ ਮੇਨ ਬਰੀਡ, ਫਿਰ ਥਣ ਲੇਵੇ ਦੀ ਸਾਫ ਤੇ ਫਿਰ ਦੁੱਧ ਵਾਲੀ, ਫਿਰ ਇਹ ਮੈਂ ਤੇ ਕੰਮ ਕਰਦਾ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਵੇਖੋ, ਇਹ ਹੈਗੇ ਆ ਪੱਕੇ ਆਰਡਰ।
ਲਓ ਜੀ, ਲਓ ਜੀ, ਜੇ
ਇਹ ਕਿਤੇ ਫਰਸ਼ ਦੇ ਬੰਦ ਭਾਈ ਨੂੰ ਰੋਡ ਤੇ ਤੇ ਪੱਕੇ ਰੋਡ ਤੇ ਨਾ ਹਾਈਵੇ ਜਾਂਦੇ ਉੱਤੇ ਬੰਦ ਮਈਆਂ ਨੂੰ ਥਣਾਂ ਨੂੰ ਮਿਸਟੇਟ ਮਿਸਟੇਟ ਹੋਣ ਵਾਲੀ ਨਹੀਂ ਕੋਈ।
ਮਿਸਟੇਕ ਨਹੀਂ ਹੋਏਗੀ। ਤੇ ਬਾਕੀ ਜਿਹੜੀ ਅਡਰ ਦੀ ਗੱਲ ਕਰੀਏ, ਪੈਰ ਰੱਖ ਕੇ ਭਾਵੇਂ ਜੋਬਨ ਵੀਰ ਉੱਤੇ ਚੜ੍ਹ ਜੇ। ਸਹੀ ਗੱਲ ਜੋਬਨ ਜੀ?
ਇਹ ਇੱਥੇ ਪੈਰ ਰੱਖ ਕੇ ਫਿਰ ਜੋਬਨ ਇੱਥੇ ਜਾਏਗਾ।
ਹਾਂਜੀ ਹਾਂਜੀ ਹਾਂਜੀ।
ਇਹ ਇਦਾਂ ਦੀਆਂ ਝੋਟੀਆਂ ਦਾ ਚੜਾਈ ਚੜਾਈ ਵੇਖ ਲਓ ਕੱਟੀ ਨੂੰ ਗਿਰ ਇੱਕ ਨਾ ਰੋਕੀ ਜੀ ਵੀਰ ਜੀ ਵਿਖਾ ਲਿਓ, ਮੇਨ ਇੱਧਰ ਆਇਓ, ਇਹਦੇ ਥਣ ਵਿਖਾ ਲਓ।
ਬਾਕੀ ਜੋਬਨ ਲਾਗੇ ਇੱਕ ਵਾਰੀ ਖਲੋ ਕੇ ਦੱਸ ਦੇ, ਜੋਬਨ ਦੇ ਸਿਰ ਕੱਢਵੀਂ ਆ। ਹਾਂਜੀ ਹਾਂਜੀ, ਲਓ ਜੀ, ਮੈਂ ਨਾ ਕਰਾਊ ਗੱਲਾਂ, ਸਹੀ ਗੱਲ ਆ।
ਜਦੋਂ ਪਸਮੇਗੀ ਕੁਝ ਹੋਰ ਹੀ ਗੱਲਾਂ ਕਰੂਗੇ, ਖਾਲੀ ਬਾਜ਼ਾਰ ਦੀ ਆ
ਤੇ ਜੇ ਜੋਬਨ ਲਾਗੇ ਖਲੋਤਾ ਵਾ ਵੀਰ, ਤੇ ਇਹ ਆ ਵੀ ਜੋਬਨ ਤੋਂ ਵੀ ਜਿਹੜੀ ਸਿਰ ਕੱਢਦੀ ਆ।
ਫਿਰ ਕੱਢਦੀ ਆ ਜੀ।
ਲਓ ਜੀ, ਤੇ ਸਰਪੰਚ ਫਿਰ ਦੱਸੋ ਫਿਰ ਕਿੰਨੇ ਦੀ ਦੇ ਦੇਣੀ ਆ?
ਇਹ ਝੋਟੀ ਦਾ ਨਾ ਫੁੱਲ ਵੀ ਜੀ ਥੋੜਾ ਜਿਹਾ ਨਾ ਆਪਣੇ ਕੋਲ ਗਾਹਕ ਆਏ ਸੀ, ਇਹਦਾ ਸੌਦਾ ਚੱਲਣ ਡਿਆ ਸੀ।
ਅੱਛਾ ਜੀ, ਫੋਨ ਤੇ
ਇਹਦਾ ਫੋਨ ਤੇ ਕਰਾਂਗੇ, ਠੀਕ ਗੱਲ। ਜੇ ਵੇਗੀ ਤਾਂ ਵੀ ਠੀਕ ਆ, ਨਾ ਵੇਗੀ ਪਰ ਦੁੱਧ ਝੋਟੀ ਕੋ ਅੱਜ ਦੀ ਡੇਟ ਵਿੱਚ ਪੰਦਰਾਂ ਕਿਲੋ ਹਾਜ਼ਰ ਆ, ਪੰਦਰਾਂ ਕਿਲੋ ਤਾਜੀ ਸੂਈ ਸਵਾਈ, ਮਗਰ ਵੀ ਇਹਦੇ ਕੱਟਾ ਕੱਟੀ ਪੱਕਾ ਹਾਂਜੀ।
ਬਿਲਕੁਲ ਪੰਦਰਾਂ ਕਿਲੋ।
ਕੱਟਾ ਆ ਜਾ ਮਗਰ, ਜੋ ਕੱਟੀ ਕੱਟੇ ਦਾ ਫੋਨ ਤੇ ਤੁਹਾਨੂੰ ਦੱਸਦਾ, ਕੱਟੀ ਕੱਟੇ ਜ਼ਿਆਦਾ ਵਾ।
ਹਾਂਜੀ ਹਾਂਜੀ
ਬਾਕੀ ਝੋਟੀ ਅਠਾਰਾਂ ਕਿਲੋ ਵਾਲੀ ਆ, ਕੋਈ ਇਹ ਨਹੀਂ ਹੈਗੀ ਵੀ ਪੰਦਰਾਂ ਦੇ ਅੰਦਰ ਰਹਿਣ ਵਾਲੀ ਏ।
ਹਾਂਜੀ ਹਾਂਜੀ ਹਾਂਜੀ।
ਕੱਟਾ ਜੇ ਮਗਰ ਜੇ ਪੰਦਰਾਂ ਪਲੱਸ ਤੇ ਲੇਵਾ ਵੇਲੋ ਕਰਮ ਵਾਲੀ ਨੂੰ ਕੀ ਲੱਗਾ।
ਲਓ ਜੀ, ਕੱਟਾ ਮਗਰ ਜ ਤੇ ਜੈਡ ਬਲੈਕ ਝੋਟੀ ਆ ਬਰੇਡ ਵਾਲੀ, ਤੇ ਬਾਕੀ ਜਿਹੜਾ ਆਰਡਰ ਲੱਗਾ ਫਿਟਿੰਗ ਵਾਲਾ।
ਹਾਂਜੀ,
ਤੇ ਬਾਕੀ ਬਾਈ ਜੀ ਨੇ ਆਂਦੇ ਆ ਵੀ ਸੌਦਾ ਚੱਲ ਰਿਹਾ ਵਾ, ਤੇ ਬਾਕੀ ਚਲੋ ਜੇ ਮੰਨ ਲਓ ਨਹੀਂ ਵੀ ਗੱਲ ਹੁੰਦੀ ਤਾਂ ਫੋਨ ਤੇ ਗੱਲਬਾਤ ਹੋ ਜਾਏਗੀ।
ਐ ਵੇਖੋ ਲੇਵੇ ਝੋਟੀ ਕਿਤੇ ਮੇਲੇ ਮੇਲੇ ਪੈਣ ਵਾਲੀਆਂ ਕੱਟੀਆਂ ਨੇ, ਕਿਤੇ ਮੁੱਲ ਹੀ ਗੱਲਾਂ ਕਰਾਉਣੀਆਂ ਦੀਆਂ।
ਲਓ ਜੀ, ਰੂਹਾਂ ਖੁਸ਼ ਹੁੰਦੀਆਂ ਜੀ, ਜਿਹਨੂੰ ਰੂਹਾਂ ਖੁਸ਼ ਹੁੰਦੀਆਂ ਬਾਈ ਜੀ। ਤੇ ਅੱਗੇ ਆ ਗਈ ਜੀ ਚਾਰ ਨੰਬਰ ਤੇ।
ਆ ਜਾਓ ਚਾਰ।
ਇਹ ਇਹ ਵੀ ਸਰਪੰਚ ਸੂਈ ਆ।
ਇਹ ਸਿਰਫ ਵੀਰ ਜੀ ਅੱਜ ਤੀਜੇ ਡੰਗ ਦੀ ਸੂਈ ਪਈ, ਚੈੱਕ ਕਰ ਲਿਆ ਆਪੇ, ਇਹਦਾ ਬੌਲਾ ਹੀ ਬਣਨਾ ਬਿਲਕੁਲ ਬਿਲਕੁਲ ਬੌਲਾ ਬਣੂਗਾ।
ਹਾਂਜੀ। ਲਓ ਜੀ, ਤੇ ਸੂਆ ਦੂਜਾ ਸੂਆ,
ਅੱਜ ਵੀ ਚਮਚੇ ਨਾਲ ਖਾਣ ਵਾਲਾ ਬੌਲਾ ਥੱਲੇ ਜੇ। ਸੂਆ ਓਰੀਜਨਲ ਦੂਜਾ ਤੇ ਦੰਦੋਂ ਬੇਸ਼ੱਕ ਚੈੱਕ ਕਰ ਲਓ, ਉਹਦੇ ਚੌਗੀ ਆ ਮੂੰਹ 'ਚ ਚਾਰ ਦਾ ਸੂਆ ਦੂਜਾ, ਜੈਡ ਬਲੈਕ ਹੈ ਜੀ।
ਚਾਰ ਦੰਦ ਮੂੰਹ ਆ ਗਈ, ਤੇ ਬਾਕੀ ਜੈਡ ਬਲੈਕ ਆ। ਤੇ ਵੇਖੋ ਜੀ, ਆਪਾਂ ਖੋਲ ਕੇ ਤੋਰ ਦਿੰਦੇ ਆ।
ਬੌਲਾ ਆਰਡਰ ਦਿੱਤਾ ਹੀ ਖੋਲ ਨਾ ਨਾ
ਖੋਲੋ ਜੋਬਨ ਜੀ। ਲਓ ਜੀ, ਦੂਜਾ ਸੂਆ ਆ ਗਿਆ, ਜੈਡ ਬਲੈਕ ਝੋਟੀ ਆ ਗਈ। ਤੇ ਬਾਕੀ ਹਲੇ ਬੌਲਾ ਹੀ ਆ, ਬਾਈ ਹੁਣੇ ਆਂਦੇ ਵੀ ਇੱਕ ਦੋ ਦਿਨਾਂ 'ਚ
ਤੇ ਜੇ ਇਹਦੀ ਹਾਈਟ ਦੀ ਗੱਲ ਕਰ ਲਓ, ਜਿਹੜੀ ਤੁਹਾਨੂੰ ਪਹਿਲਾਂ ਵਿਖਾ ਲਈ ਉਹਦੇ ਨਾਲ ਵੀ ਮਾਸਾ ਤਾਂ ਆਈ ਆ, ਠਾਂ ਨਹੀਂ ਹੈਗੀ।
ਤਾਂ ਤਾਂ ਹਾਂਜੀ ਹਾਂਜੀ। ਬਾਕੀ ਗੱਲ ਸਰਪੰਚ ਬਰੀਡ ਦੀ ਆ ਜਾਂਦੀ ਆ, ਤੇ ਬਰੀਡ ਤੇ ਜਿਹੜਾ ਬੰਦਾ ਚਲੋ ਬਾਕੀ ਮੇਨ ਚੀਜ਼ ਆ ਬਰੀਡ ਦੀ। ਬਾਕੀ ਪਿੱਠ ਪੁੱਠ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਜੇ ਆਪਾਂ ਅਡਰ ਦੀ ਗੱਲ ਕਰ ਲਈਏ, ਬਿਲਕੁਲ ਫਿਟਿੰਗ ਵਾਲਾ ਅਡਰ ਆ ਗਿਆ ਵਾ। ਤੇ ਪਿੱਠ ਜਿਹੜੀ ਇਹ ਵੀ ਇੱਕ ਹੱਡੀ ਵਾਲੀ ਆ ਗਈ ਝੋਟੀ, ਤੇ ਟੌਪ ਕਲਾਸ ਜਿਹਨੂੰ ਕਹਿੰਦੇ ਨੇ। ਘੁਮਾ ਦੇ ਬਾਈ, ਘੁਮਾ ਦੇ ਓਏ, ਪਾਣੀ ਪੀਏਗੀ ਝੋਟੀ। ਚਲ ਘੁਮਾ ਦੇ, ਘੁਮਾ ਦੇ ਮੇਰਾ ਵੀਰ, ਘੁਮਾ ਦੇ, ਤੋਰ ਦੇ ਇੱਕ ਵਾਰੀ ਲੰਬੀ ਜੀ। ਲਓ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ, ਤੇ ਬਾਕੀ ਜਿਹੜੀ ਕੁਆਲਿਟੀ ਹੈ ਬਹੁਤ ਚੰਗੀ ਝੋਟੀ ਦੀ ਹੈ।
ਕਿਹੜਾ ਜੋ ਆਹ ਵੇਖੋ ਜੀ, ਇੱਥੇ ਸਿੰਘ ਵਿਖਾ ਲਓ ਪਹਿਲਾਂ ਕੱਟੀ ਐ ਰਿੰਗ ਸਿੰਘ ਕਰੀ ਆ ਤਾਂ ਓਰੀਜਨਲ ਸਿੰਘ ਆ, ਕੋਈ ਸਿੰਘ ਬਣੇ ਬਣੇ ਨਹੀਂ ਆ।
ਲਓ ਜੀ, ਫੇਸ ਕੁਆਲਿਟੀ ਦਿਖਾ ਦੇ, ਬਿਲਕੁਲ ਐ ਵਿਜਲੈਂਸ ਜਿਹਨੂੰ ਕਹਿੰਦੇ ਆ।
ਵੇਖੋ ਬਿਲਕੁਲ ਵੱਡਿਆਂ ਵਾਲੇ ਸਿੰਘ ਆ
ਸਹੀ ਗੱਲ ਹੈ ਸਰਪੰਚ ਜੀ, ਸਹੀ ਗੱਲ ਆ। ਬਾਕੀ
ਤੇ ਵੱਡੇ ਢਾਂਚੇ ਦੀ। ਤੇ ਹੁਣ ਇਹਦਾ ਆਰਡਰ ਤੇ ਕੁਆਲਿਟੀ ਝੋਟੀ ਦੇ ਵਿਖਾ ਲਓ, ਆਂਚਲ ਕੀ ਲੱਗੇ ਆ ਵੀ ਖਾਲੀ ਬਾਜ਼ਾਰ ਦੀ ਕੱਟੀ ਆ ਜੇ।
ਹਾਂਜੀ
ਆ ਖਾ ਲਓ ਇਹਦਾ ਲੇਵਾ ਥੱਲੋਂ ਕੱਟੀ ਨੂੰ ਕੀ ਲੇਵਾ ਲੱਗਾ।
ਹਾਂਜੀ ਹਾਂਜੀ। ਲਓ ਜੀ, ਲਓ ਜੀ, ਬਾਕੀ ਜਿਹੜੀ ਕੁਆਲਿਟੀ ਆ ਗਈ ਥਾਂ।
ਜਦੋਂ ਪਸਮੇਗੀ ਕੁਝ ਹੋਰ ਹੀ ਗੱਲਾਂ ਕਰਾਊਗੀ ਕੱਟੀ ਵੀ।
ਲਓ ਜੀ, ਬਾਕੀ ਜੇ ਥਾਂ ਦੀ ਗੱਲ ਕਰ ਲਈਏ, ਬਿਲਕੁਲ ਮੁੱਠੀ ਵਾਲਾ ਥਣ ਆ ਗਿਆ। ਤੇ ਬਾਕੀ ਜਿਹੜਾ ਟਾਈਮ ਹਲੇ ਦੋ ਹੀ ਵਜੇ ਆ, ਤੇ ਬਾਕੀ ਜਿਹੜੇ ਵੀ ਤੁਰਨਾ ਵੀ ਔਖਾ ਹੋਊਗਾ ਝੋਟੀ ਕੋਲ। ਤੇ ਬਾਕੀ ਦੂਜਾ ਸੂਆ ਵਾ, ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ।
ਬੰਨ ਜੋ ਆਪਣਾ ਲਾਗੋਂ ਫੜਿਆ ਕਰ।
ਤੇ ਬਾਕੀ ਸਰਪੰਚ ਜਿਹੜਾ ਬੋਲਾ ਵਾ ਕਿੰਨਾ ਹੈਗਾ ਜਿਹੜਾ ਮੌਕੇ ਤੇ ਆ?
ਜਿਹੜਾ ਅੱਜ ਦੀ ਬੋਲਾ ਡੇਟਿੰਗ ਆ ਨਾ, ਵੇਖੋ ਜੀ ਅੱਜ ਇਹ ਬੋਲਾ ਮਤਲਬ ਖਾਲੀ ਹੋ ਗਈ ਲਾ ਲਓ, ਉਹਦਾ ਮਤਲਬ ਖੀਸ ਇਹਦਾ ਖਾਲੀ ਕਰਤਾ, ਬਾਣੀ ਦੇ ਥੱਲੇ ਬੋਲਾ ਹੀ ਡਿਆ।
ਹਾਂ ਹਾਂਜੀ।
ਅੱਜ ਵੀ ਬੋਲਾ ਇਹਦਾ ਨਾ ਡੰਗ ਦਾ ਛੇ ਕਿਲੋ ਆਰਾਮ ਨਾਲ ਸਾਢੇ ਛੇ ਤੇ ਅੱਜ ਭਾਵੇਂ ਵੱਧ ਕੱਢ ਜੇ, ਇਹਦੀਆਂ ਛੇ ਕਿਲੋ ਆਰਾਮ ਨਾਲ ਬਾਰਾਂ ਸਾਢੇ ਬਾਰਾਂ ਤੋਂ ਸਟਾਰਟਿੰਗ ਹੋਈ।
ਅੱਛਾ ਜੀ।
ਜਿਹੜਾ ਕਹਿਣ ਵਾਲਾ, ਜਿਹੜਾ ਚੋਣ ਵਾਲਾ, ਜਿਹੜਾ ਉਦਾਂ ਗੱਲਾਂ ਬਾਤਾਂ ਵਾਲਾ ਸੋਲਾਂ ਸਤਾਰਾਂ।
ਹਾਂਜੀ ਹਾਂਜੀ। ਸੋਲਾਂ ਸਤਾਰਾਂ।
ਤੇ ਇਹ ਕੱਟੀ ਨੂੰ ਆਹ ਵੇਖੋ ਉਹਨੂੰ ਕਰਮ ਵਾਲੀ ਨੂੰ ਇਹ ਆਰਡਰ ਆਰਡਰ ਵੇਖ ਲਓ ਇਹਨੂੰ ਕਿਹੜਾ ਲੱਗਾ।
ਲਓ ਜੀ, ਫਿਟਿੰਗ।
ਜਦੋਂ ਆਹ ਆਹ ਝੋਟੀ ਜਦੋਂ ਨਾ ਦੁੱਧ ਤੇ ਚੜੇਗੀ, ਆਹ ਸਾਰਾ ਆਹ ਵੇਖੋ ਆਹ ਆਹ ਪਿਆ ਨਾ ਢਿੱਲ ਪਾਣਾ ਜਿਹੜਾ, ਇਹ ਸਾਰਾ ਚਾੜ ਕੇ ਇਹਦੇ ਨਾਲ ਲਾ ਦੂਗੀ ਸੂਲ ਦਾ।
ਹਾਂਜੀ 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 ਹਾਂਜੀ। ਲਓ ਜੀ, ਲਓ ਜੀ, ਬਾਕੀ ਇਹ ਮੈਂ ਨਾ ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਤੇ ਦੂਜਾ ਸੂਆ ਵਾ।
ਤੇ ਠੰਡੀ ਤੇ ਅੰਚਲ ਵੇਖੋ ਕੱਟੀ ਨੂੰ ਕਿੰਨੇ ਲੱਗੇ ਆ। ਚਾਰ ਕੀ ਵਾਲ ਆ ਥੱਲੇ ਇਹਦੇ ਕਰਕੇ ਲੱਖ ਪੈਂਤੀ ਸਿਰਫ ਆ ਗਿਣਤੀ ਮਿੰਤੀ ਦੇ ਇੰਨੇ ਕਹਿ ਦੀ ਆਖੋ ਜੱਟ ਬਲੈਕ ਤੇ ਵੱਡੇ ਕੱਦ ਦੀ ਹੈ ਜੀ।
ਸਹੀ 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 ਗੱਲ ਹੈ, ਸਹੀ ਗੱਲ ਹੈ ਸਰਪੰਚ ਜੀ। ਹਾਂਜੀ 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 ਬਿਲਕੁਲ। ਬਾਕੀ ਇਹ ਵੀ ਸੋਹਣੀ ਸੁਨੱਖੀ ਝੋਟੀ ਆ।
ਹੁਣ ਵਿਖਾ ਲਓ ਤੇ ਅੰਚਲ ਪਿੱਛੋਂ ਤੇ ਲੇਵਾ ਵਿਖਾ ਲਓ ਜੀ।
ਲਓ ਜੀ, ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਆ ਵੇਖੋ ਲੇਵਾ ਕੱਟੀ
ਲਓ ਜੀ, ਲੇਵਾ ਫਿਟਿੰਗ ਵਾਲਾ ਜਿਹਨੂੰ ਕਹਿੰਦੇ ਆ, ਤੇ ਬਟਨ ਸਾਰੀਆਂ ਝੋਟੀਆਂ ਨੂੰ ਲੱਗੇ ਜੀ।
ਬਟਨ ਤੇ ਆ ਲੈਣੀ ਹੈ ਜੀ, ਝੋਟੀਆਂ ਲੈਣੀਆਂ ਬਰੀਡ ਤੇ ਤੇ ਨਸਲ ਤੇ ਤੇ ਦੁੱਧ ਵਾਲੀਆਂ।
ਬਰੀਡ ਟੌਪ ਕਲਾਸ, ਟੌਪ ਕਲਾਸ ਜਿਹਨੂੰ ਕਹਿੰਦੇ।
ਹੁਣ ਆਹ ਕੱਟੀ ਵੇਖੋ, ਉਨੀ ਚੜਾਈ ਉਨੀ ਲੰਬਾਈ, ਅੰਚਲ ਵੇਖੋ ਕਿਹੜੇ ਲੱਗੇ ਆ।
ਹਾਂਜੀ ਸਹੀ, ਹੋਰ ਹੀ ਗੱਲਾਂ ਕਰ।
ਜਦੋਂ ਝੋਟੀ ਦੁੱਧ ਤੇ ਚੜੇਗੀ ਕੋਈ ਹੋਰ ਹੀ ਗੱਲਾਂ ਕਰਵਾਏਗੀ। ਆ ਜਿਹੜੀ ਕੱਟੀ ਜਿਹੜੀ ਆ ਕੁਝ ਹੋਰ ਹੀ ਗੱਲਾਂ ਕਰਾਏਗੀ ਆ ਕੱਟੀ ਜਦੋਂ ਆ ਬੋੜੀ ਬਣੇਗੀ।
ਸਹੀ ਗੱਲ ਹੈ ਸਰਪੰਚ ਜੀ। ਲਓ ਜੀ, ਲਓ ਜੀ, ਤੇ ਕਿੰਨੇ ਅੱਗੋਂ ਵੀ ਦਿਖਾ ਦਿੰਦੇ ਆ ਜੀ।
ਤੇ ਅਗਲੇ ਪਾਸੋਂ ਲੇਵਾ ਵਿਖਾ ਲਓ ਪਹਿਲਾਂ।
ਬਾਕੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ ਤੇ ਥਾਂ ਦੀ ਕੁਆਲਿਟੀ ਬਹੁਤ ਚੰਗੀ ਲੱਗੀ ਆ।
ਚਵਾਈ ਬੜੀ ਚੰਗੀ ਏ।
ਚਵਾਈ ਵੀ ਬਿਲਕੁਲ ਆ ਪੋਲੀ ਪਾਲੀ ਸਰਪੰਚ ਜੀ।
ਚਵਾਈ ਦੇ ਇੱਕ ਨੰਬਰ ਦੀ ਮੈਂ ਚਵਾਈ ਲੈਣੀ, ਮਾੜੀ ਲੈਣੀ ਨਹੀਂ ਜੀ ਮੈਂ ਜੀ ਲੈਣੀ ਇੱਕ ਨੰਬਰ ਦੀ ਮੈਂ ਚਵਾਈ ਤੁਹਾਨੂੰ ਪਹਿਲਾਂ।
ਲਓ ਜੀ, ਇੱਕ ਨੰਬਰ ਆ ਗਈ। ਤੇ ਕਿੰਨੇ ਦੀ?
ਤੇ ਇੱਕ ਮੈਂ ਤੁਹਾਨੂੰ ਇਹਦਾ ਇੱਕ ਚੀਜ਼ ਹੋਰ ਕਰਾਉਣਾ ਨੋਟ, ਇਹਦੇ ਮਾੜਾ ਲਾਗੇ ਖੜਿਆ ਦੱਸਿਓ, ਇਹ ਨਹੀਂ ਵੀ ਕੈਮਰੇ ਨਾਲ ਕੋਈ ਜ਼ੂਮ ਕਰਨ ਵਾਲੀ।
ਹਾਂਜੀ, ਨਹੀਂ ਨਹੀਂ, ਸਹੀ ਮੰਨਣ ਵਾਲੀ ਗੱਲ ਹੈ।
ਇਹ ਕੱਦ ਵੱਡੇ ਦੀਆਂ, ਕੋਈ ਛੋਟੇ ਜਿਹੇ ਕੱਦ ਵਾਲੀਆਂ ਨਹੀਂ ਹੈਗੀਆਂ, ਫੁੱਲ ਸਾਈਜ਼ ਦੀਆਂ ਝੋਟੀਆਂ।
ਕੱਦ ਪੂਰਾ ਫੁੱਲ ਸਾਈਜ਼ ਨੂੰ ਕਹਿੰਦੇ, ਪੂਰੇ ਪੂਰੇ ਫੁੱਲ ਸਾਈਜ਼ ਦੀ ਟੌਪ ਕਲਾਸ। ਤੇ ਸਰਪੰਚ ਜੀ ਕਿੰਨੇ ਦੀ ਦੇ ਦੇਣੀ ਫਿਰ?
ਇਹਦਾ ਝੋਟੀ ਦਾ ਮੁੱਲ ਦੋ ਲੱਖ ਦਸ ਹਜ਼ਾਰ ਰੁਪਈਆ ਕਰਦੇ ਜੀ। ਜਿਹੜੀ ਚੰਗੀ ਚੀਜ਼ ਹੈ ਬ੍ਰਾਂਡ ਵਾਲੀ, ਫਿਰ ਉਹਦੇ ਰੁਪਈਏ ਤਾਂ ਲੱਗਦੇ ਹੀ ਆ, ਲੱਗਦੇ ਹੀ ਆ।
ਹਾਂਜੀ, ਲੱਗਦੇ ਲੱਗਦੇ ਜੀ। ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਮੁੱਲ ਦੋ ਦਸ ਕਰਦੇ ਆ, ਦੇ ਦਾਂਗੇ ਝੋਟੀ ਇੱਕ ਲੱਖ ਨੱਬੇ ਹਜ਼ਾਰ ਰੁਪਈਏ।
ਲਓ ਜੀ, ਸਾਰੀਆਂ ਛੋਟਾਂ ਹੀ ਹੋ ਗਈਆਂ ਜੀ।
ਸਾਰੀਆਂ ਛੋਟਾਂ ਤੁਹਾਨੂੰ ਕਰਤੀਆਂ ਬਿਲਕੁਲ ਵੀਹ ਹਜ਼ਾਰ ਰੁਪਈਏ ਦਾ।
ਲਓ ਜੀ, ਇੱਕ ਨੱਬੇ ਦੀ ਜੀ, ਦੋ ਲੱਖ ਦਸ ਹਜ਼ਾਰ ਮੁੱਲ ਆ ਤੇ ਦੇਣੀ ਇੱਕ ਨੱਬੇ ਦੀ ਆ।
ਪਰ ਝੋਟੀ ਨੂੰ ਬ੍ਰਾਂਡ ਵੇਖ ਲਓ ਕੀ ਹੈ, ਅਠਾਰਾਂ ਉੱਨੀ ਕਿਲੋ ਵਾਲੀ ਆਰਾਮ ਨਾਲ ਦੁੱਧ ਚਵਾ ਦੂਗੀ।
ਜਿਹੜਾ ਟੌਪ ਕਲਾਸ। ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਆ। ਤੇ ਅੱਗੇ ਆ ਗਈ ਸਰਪੰਚ ਜੀ।
ਪਹਿਲਾ ਸੂਆ ਫੇਰ ਆ ਗਈ ਅੱਜ, ਪਹਿਲਾਂ ਹੀ ਆਉਣਗੀਆਂ ਜ਼ਿਆਦਾਤਰ,
ਲਓ ਜੀ, ਪਹਿਲਾ ਸੂਆ। ਲਓ ਜੀ ਜੋਬਨ ਜੀ, ਕਰੋ ਹੈ ਇੱਧਰ ਨੂੰ ਥੋੜੀ ਜੀ, ਥੋੜੀ
ਪਰ ਪਹਿਲਣਾ ਪਹਿਲਣਾ ਉਹ ਆਉਣਗੀਆਂ ਜਿਹੜੀਆਂ ਚੰਗੇ ਖਾਨਦਾਨੀ ਦੇ ਰਿਕਾਰਡ ਵਾਲੀਆਂ, ਚੰਗੇ ਰਿਕਾਰਡ ਵਾਲੀਆਂ।
ਰਿਕਾਰਡ ਵਾਲੀਆਂ। ਲਓ ਜੀ, ਇਹ ਵੀ ਜੇ ਅਡਰ ਦੀ ਗੱਲ ਕਰੀਏ ਵੀ ਬਟਨਾਂ ਵਾਲਾ ਅਡਰ ਆ ਗਿਆ ਜੋ। ਸਰਪੰਚ ਜੀ, ਅੱਜ ਬਟਨਾਂ ਵਾਲੇ ਅਡਰ ਲਿਆਂਦੇ ਅੱਜ ਹੈਂ।
ਮੈਂ ਆਪਾਂ ਮੈਂ ਹੀ ਉਹ ਤੇ ਜਾ ਕੇ ਖਲੋਣਾ, ਪਹਿਲਾਂ ਦੀ ਲੇਵਾ ਵੇਖਣਾ, ਦੀ ਕੁਆਲਿਟੀ ਵੇਖਣੀ, ਫਿਰ ਮੈਂ ਇਹਦਾ ਸੌਦਾ ਕਰਨਾ। ਇਹ ਨਹੀਂ ਹੈਗਾ ਵੀ ਗਏ ਆ ਤੇ ਠਾਹ ਕਰਦੇ ਸੌਦੇ ਮਾਰ ਕੇ ਚੁੱਕ ਕੇ ਲੈ ਆਣੀ, ਇਹ ਨਹੀਂ ਆਪਣੇ ਖਾਸੀਅਤ ਹੈਗੀ।
ਲਓ ਜੀ,
ਜੋ ਨਾ ਖੋਲ ਪੁੱਤ ਮੈਂ ਝੋਟੀ
ਹਾਂਜੀ ਹਾਂਜੀ, ਖੋਲੋ ਜੀ ਝੋਟੀ, ਖੋਲੋ, ਤੋਰੋ ਜੀ।
ਰੀਜਨਲ ਚਾਰ ਦੰਦ, ਵੱਡੀ ਫੁੱਲ ਚੜਾਈ ਚੜਾਈ ਵਿਖਾ ਦਿਓ, ਲੇਵਾ ਇਹਨੂੰ ਕਰਮ ਵਾਲੀ ਵਿਖਾ ਦਿਓ ਕੀ ਲੱਗਾ।
ਲਓ ਜੀ, ਟੌਪ ਕਲਾਸ ਝੋਟੀ ਆ ਗਈ ਜੀ। ਤੇ ਦੁੱਧ ਕਿੰਨਾ ਸਰਪੰਚ ਜੀ ਹੈ ਮੌਕੇ ਤੇ?
ਦੁੱਧ ਅੱਜ ਦੀ ਡੇਟ ਵਿੱਚ ਇਹਦੇ ਕੋਲ ਸਾਢੇ ਤੇਰਾਂ ਕਿਲੋ ਤਿਆਰ ਹੈ, ਕੱਟੀ ਮਗਰੇ ਦੇ ਨੈਟ ਤਿਆਰ ਹੈ
ਬਿਲਕੁਲ ਨੈਟ ਤਿਆਰ ਹੈ। ਲਓ ਜੀ, ਸਾਢੇ ਤੇਰਾਂ ਕਿਲੋ ਤਿਆਰ ਹੈ। ਤੇ ਬਾਕੀ ਜੈਡ ਬਲੈਕ ਝੋਟੀ ਆ ਗਈ। ਤੇ ਤੋਰ ਦੇ ਜੋਬਨ ਵੀਰ ਮੇਰਾ ਵੀਰ ਲੰਬੀ ਜਿਹੀ ਰੱਖ ਕੇ, ਤੇ ਫੁੱਲ ਸਾਈਜ਼ ਜਿਹਨੂੰ ਕਹਿੰਦੇ ਨੇ।
ਤੇ ਵੱਡੇ ਕੱਦ ਦੀ ਹੈ, ਕੋਈ ਛੋਟੀ ਨਹੀਂ ਹੈਗੀ,
ਤੇ ਬਾਕੀ ਜੇ ਨਾੜਾਂ ਦੀ ਗੱਲ ਕਰੀਏ, ਪਿੰਡ 'ਚ ਨਾੜਾਂ ਨੂੜਾਂ ਬਹੁਤ ਆ ਤੇ ਟੌਪ ਕਲਾਸ ਜਿਹਨੂੰ ਕਹਿੰਦੇ ਆ।
ਸਿੰਗਲ ਹੱਡੀ ਦੀ ਹੈ ਜੀ। ਅਜੇ ਤੇ ਝੋਟੀ ਤਾਜੀ ਸੂਈ ਦਾ, ਇਹਦੇ ਭਲਾ ਭਲਾ ਜੇ ਥੋੜੀ ਬਹੁਤੀ।
ਲਓ ਜੀ, ਲਓ ਜੀ, ਹਲੇ ਭਲਾ ਜੀ ਤੁਰੀ ਫਿਰਦੀ ਆ। ਤੋਰ ਦੇ ਮੇਰਾ ਵੀ, ਤੋਰ ਦੇ। ਲਓ ਜੀ, ਬਟਨਾਂ ਵਾਲਾ ਆਰਡਰ ਆ ਗਿਆ ਜੀ। ਦੇਖੋ ਜੀ, ਫਿਟਿੰਗ ਵਾਲਾ, ਜਿਹਨੂੰ ਫਿਟਿੰਗ ਵਾਲਾ ਕਹਿੰਦੇ ਆ। ਘੁਮਾ ਦੇ ਬਾਈ, ਘੁਮਾ ਦੇ। ਲਾਇਆ ਲਾਇਆ ਲਾਇਆ, ਕੋਈ ਗੱਲ ਨਹੀਂ। ਦੇਖੋ ਜੀ, ਫੇਸ ਕੁਆਲਿਟੀ ਬਹੁਤ ਚੰਗੀ ਹੈ ਝੋਟੀ ਦੀ। ਤੇ ਸਰਪੰਚ ਜਿਹੜਾ ਤੇਰਾਂ ਕਿਲੋ ਤਿਆਰ ਹੈ ਬਿਲਕੁਲ।
ਆਪਾਂ ਵੀਰ ਜੀ ਮੈਂ ਹੀ ਉਹ ਲੈਣੀ ਪਹਿਲਾਂ ਜਾਤ, ਉਹਦੀ ਕੁਆਲਿਟੀ, ਨਸਲ, ਫਿਰ ਲੇਵੇ, ਫਿਰ ਦੁੱਧ ਵਾਲੀ, ਚਾਰ ਚੀਜ਼ਾਂ ਵੇਖ ਕੇ ਮੱਝ ਲੈਣੀ।
ਹਾਂਜੀ, ਲਓ ਜੀ,
ਇਹ ਨਹੀਂ ਆ ਵੀ ਮੈਂ ਨਾ ਸੌਦਾ ਕੀਤਾ ਵੀ ਜਾਂਦੇ ਆਪਣੇ ਭਾਵੇਂ ਸੱਤ ਦੇ ਅੱਠ ਦੇ, ਅੱਗੋਂ ਆਪਣੇ ਕਰਮੇ ਆ ਜੀ, ਡੰਗਰਾਂ ਨਾਲ ਇਹ ਸਾਹ ਵਾਲੀ ਚੀਜ਼ ਆ।
ਹਾਂਜੀ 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 ਹਾਂਜੀ,
ਇੱਥੋਂ ਚੰਗੀਆਂ ਖੜੀਆਂ ਹੋਈਆਂ ਮੰਦੀਆਂ ਹੋਈਆਂ, ਮੰਦੀਆਂ ਕਿਸੇ ਵੇਲੇ ਜਿਹੜੀਆਂ ਮਾੜੀਆਂ ਚੰਗੀਆਂ ਹੋਈਆਂ, ਠੀਕ ਆ ਜੀ।
ਚੰਗੀਆਂ ਹੋ ਜਾਂਦੀਆਂ, ਮੰਨਣ ਵਾਲੀ ਗੱਲ ਹੈ।
ਇਹ ਸਾਹ ਵਾਲੀ ਚੀਜ਼ ਆ, ਇਹਦੇ ਨਾਲ ਕੁਝ ਵੀ ਹੋ ਸਕਦਾ।
ਇਹ ਕਿਸਮਤ ਦੇ ਸੌਦੇ, ਦੁੱਧ ਪੁੱਤ ਜਿਹੜਾ ਕਰਮਾਂ ਨਾਲ ਮਿਲਦਾ ਜੀ।
ਕਰਮਾਨਾ ਕਰਮਾਨਾ, ਸਹੀ ਗੱਲ ਹੈ ਜੀ,
ਠੀਕ ਹੈ ਜੀ। ਭਾਈ ਜਿਹੜੀ ਜੇ ਦੁੱਧ ਪੁੱਤ ਕਰਮਾਂ 'ਚ ਰਹਿੰਦਾ, ਭਾਈ ਦਸ ਲੱਖ ਵਾਲੀ ਮੈਂ ਲਿਆ ਉਹ ਉਹਨੇ ਵੀ ਨਹੀਂ ਸੁੱਜਣਾ, ਤੇ ਜੇ ਸਾਡੇ ਕਰਮ ਚੰਗੇ, ਸਾਰਾ ਕੁਝ ਚੰਗਾ, ਤੇ ਸੱਤਰ ਹਜ਼ਾਰ ਵਾਲੀ ਮੈਂ ਨੇ ਵੀ ਤਾਰ ਦੇਣਾ।
ਸਹੀ ਗੱਲ ਹੈ। ਤਾਰ ਦੇਣਾ, ਮੰਨਣ ਵਾਲੀ ਗੱਲ ਸਮਝੀ।
ਠੀਕ ਹੈ ਜੀ। ਬਾਕੀ ਚੰਗੀ ਨਸਲ ਤੇ ਪਹਿਲਾ ਸੂਆ ਰੀਜਨ, ਚਾਰ ਦੰਦ, ਫੇਸ ਕੁਆਲਿਟੀ ਵਿਖਾਤੀ ਤੁਸੀਂ, ਬਹੁਤ ਜ਼ਿਆਦਾ ਚੰਗੀ ਆ।
ਹਾਂਜੀ, ਮਿਲਕ ਪੁਆਇੰਟ
ਆਰਡਰ ਵੇਖੋ ਝੋਟੀਆਂ ਦੇ, ਆਰਡਰਾਂ ਦੀ ਮੰਨਣ ਵਾਲੀ ਗੱਲ ਵੀ ਇੱਕ ਦੀ ਆਪੇ ਵੀਰ YouTube ਤੇ ਕਮੈਂਟ ਕਰਕੇ ਦੱਸਣਗੇ ਵੀ ਪਹਿਲਾਂ ਕੱਟੀ ਨੂੰ ਐਡੇ ਐਡੇ ਆਰਡਰ ਲੱਗੇ ਆ।
ਲੱਗੇ ਆ, ਮੰਨਣ ਵਾਲੀ ਗੱਲ ਹੈ।
ਅਜੇ ਕੱਟੀਆਂ ਨੂੰ ਕੋਈ ਬਾਜ਼ਾਰ ਨਹੀਂ ਕੋਈ ਹੈਗਾ ਕੋਈ, ਜੇ ਝੋਟੀਆਂ ਨੂੰ ਕੋਈ ਬਾਜ਼ਾਰ ਬਾਜ਼ਾਰ ਨਹੀਂ, ਇਹ ਤਾਂ ਆਈਆਂ ਹੀ ਆ ਅੱਜ ਦੇ ਕਾਹਲੀਆਂ ਪਈਆਂ ਥੋੜੀ ਥੋੜੀਆਂ ਅੱਜ ਤੇ ਝੋਟੀਆਂ ਨੇ ਭਲਾ ਭਲਾ ਦੇ ਆ, ਜੇ ਮੈਲਾ ਮੈਲਾ ਮਾਰ ਕੇ ਉਹੀ ਗੱਲਾਂ ਕਰ।
ਹਾਂਜੀ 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 ਹਾਂਜੀ, ਭਲਾ ਦੇ। ਬਾਕੀ ਇਹ ਵੀ ਥਕਾਵਟ ਥਕੂਵਟ ਹਲੇ ਦੂਰ ਨਹੀਂ ਹੋਈ ਝੋਟੀਆਂ ਦੀ।
ਇਹਦੇ ਅੰਚਲ ਵਿਖਾ ਲਓ ਕੱਟੀ ਨੂੰ ਕਿਹੜੇ ਲੱਗੇ ਆ।
ਮੈਂ ਨਾ ਟੌਪ ਕਲਾਸ ਜਿਹਨੂੰ ਕਹਿੰਦੇ ਪਹਿਲਾ ਸੂਆ ਤੇ ਟੌਪ ਕਲਾਸ, ਆਰਡਰ ਦੀ ਕੁਆਲਿਟੀ ਬਹੁਤ ਚੰਗੀ, ਬਟਨਾਂ ਵਾਲਾ ਆਰਡਰ ਆ ਗਿਆ। ਤੇ ਸਰਪੰਚ ਜੀ ਫਿਰ ਕਿੰਨੇ ਦੀ ਦੇ ਦੇਣੀ ਆ ਮਾਨ ਕਰਕੇ?
ਇਹ ਝੋਟੀ ਦਾ ਮੁੱਲ ਜਾਇਜ਼ ਹੀ ਆ, ਇਹਦਾ ਮੁੱਲ ਜਾਇਜ਼, ਇਹਦਾ ਝੋਟੀ ਦਾ ਮੁੱਲ ਕਰਦੇ ਜੀ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਇੱਕ ਪਚਵੰਜਾ।
ਜਾਇਜ਼ ਬਿਲਕੁਲ। ਕਿੰਨਾ ਕਰ ਦੇਣਾ? ਇੱਕ ਪਚਵੰਜਾ।
ਪਰ ਵੱਡੀ ਝੋਟੀ ਆ ਫੁੱਲ, ਪਹਿਲਾ ਸੂਆ, ਲੇਵੇ ਲੇਵੇ ਦੀ ਖੁੱਲੀ, ਇਹ ਨਹੀਂ ਹੈਗੀ ਕੋਈ ਤੰਗ ਲੇਵੇ ਵਾਲੀ, ਬੰਦ ਲੇਵੇ ਵਾਲੀ।
ਹਾਂਜੀ, ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਬਾਕੀ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਵੀ ਜੀ, ਇਹ ਮੱਝਾਂ ਤੁਹਾਨੂੰ ਕੱਲ ਦੀਆਂ, ਕੱਲ ਨੂੰ ਇਹ ਉੱਨੀ ਦੀਆਂ ਇੱਕੀ ਜਾਪਣਗੀਆਂ, ਇੱਕੀ ਦੀਆਂ ਉੱਨੀ ਨਹੀਂ ਇੱਥੇ ਆ ਕੇ ਜਾਪਣਗੀਆਂ, ਕਿਉਂਕਿ ਕੱਲ ਨੂੰ ਮੱਝਾਂ ਜੀ ਜੀ ਲਾ ਜਾਣਗੀਆਂ।
ਹਾਂਜੀ, ਸਹੀ ਗੱਲ ਹੈ, ਮੰਨਣ ਵਾਲੀ ਗੱਲ।
ਹੋਰ ਆਰਡਰ ਇਹ ਨਹੀਂ ਹੋਵੇ ਅੱਜ ਮੱਝਾਂ ਡੱਕ ਕੇ ਵੀਡੀਓ ਬਣਾਉਣ ਦੀ, ਕੱਲ ਨੂੰ ਠੋਸ ਹੋ ਜਾਣਗੀਆਂ, ਇਹ ਮੱਝਾਂ ਕੱਲ ਨੂੰ ਹੋਰ ਜਗਣਗੀਆਂ।
ਹਾਂਜੀ ਹਾਂਜੀ, ਮੈਂ ਟੌਪ ਕਲਾਸ ਝੋਟੀਆਂ, ਬਰੀਡ ਚੰਗੀ ਆ ਬਾਈ ਜੀ, ਗੱਲ ਜਿਹੜੀ ਮੇਨ ਸਰਪੰਚੀ ਗੱਲ ਹੁੰਦੀ ਆ। ਤੇ ਫਿਰ ਹੋ ਜੂ ਮਾਨਦਾਨ ਬਾਈ ਜੀ ਫਿਰ ਕੋਈ ਪੰਜ ਹਜ਼ਾਰ ਛੱਡ ਦਈਏ ਫਿਰ।
ਕਰ ਦਾਂਗੇ ਮਾਨਤਾਨ, ਦੱਸੋ ਲਓ ਛੱਡਤਾ ਜੀ, ਹੋਰ ਕਰ ਦਾਂਗੇ ਮਾਨਤਾਨ, ਜਾਓ ਡੇਢ ਲੱਖ ਜਾਓ, ਛੋੜ ਚੱਪਾ
ਲਓ ਜੀ, ਹੋਰ ਹੋ ਜਾਊਗਾ ਜੀ ਡੇਢ ਲੱਖ ਚੋਂ ਵੀ ਕੋਈ ਹਜ਼ਾਰ ਦੋ ਹਜ਼ਾਰ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਹੋ ਜੀ,
ਲਓ ਜੀ, ਟੌਪ ਕਲਾਸ ਝੋਟੀ ਆ ਇੱਕ ਲੱਖ ਅਠਤਾਲੀ ਹਜ਼ਾਰ ਦੀ।
ਹੋ ਜੀ।
ਲਓ ਜੀ, ਇੱਕ ਅਠਤਾਲੀ ਦੀ ਟੌਪ ਕਲਾਸ ਨਹੀਂ ਲੱਭਦੀਆਂ ਬਾਈ ਜੀ।
ਹਾਂਜੀ, ਵੱਡੇ ਕੱਦ ਦੀ ਆ ਫੁੱਲ ਝੋਟੀ, ਤੇ ਵਿੱਥੀਆਂ ਵਿੱਥੀਆਂ ਵਿਖਾ ਦੋ ਲੇਵੇ ਦੀਆਂ ਕਿਹੜੀਆਂ ਲੱਗੀਆਂ ਕਰਮਾਂ ਵਾਲੀਆਂ, ਨਹੀਂ ਹੈਗੀ ਵੀ ਕੋਈ ਉਂਗਲ ਨਹੀਂ ਕਰਨ ਵਾਲੀਆਂ ਕੱਟੀਆਂ ਕੋਈ।
ਬਾਕੀ ਬਾਕੀ ਫੁੱਲ ਸਾਈਜ਼ ਨੂੰ ਕਹਿੰਦੇ। ਲਓ ਜੀ ਜੋਬ ਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਵੇਖੋ ਜੀ ਸਿੰਗ ਸੁੰਗ ਦੀ ਕੁਆਲਿਟੀ ਜੋਬਨ ਵੀਰ ਦੱਸ ਰਿਹਾ ਵਾ। ਸਹੀ ਗੱਲ ਹੈ, ਸਹੀ ਗੱਲ ਹੈ। ਅੱਗੇ ਆ ਗਏ ਬਾਈ ਜੀ, ਘੁਮਾ ਇਹਨੂੰ, ਇਹਨੂੰ ਘੁਮਾ ਥੋੜ੍ਹਾ ਜਿਹਾ ਝੋਟੀ ਨੂੰ ਮੇਰਾ ਵੀਰ। ਇਹ ਕਿੰਨਵਾਂ ਸੂਆ ਆ ਗਿਆ ਸਰਪੰਚ ਜੀ ਇਹ?
ਸੂਆ ਦਾ ਜ਼ਰੂਰ ਤੀਜਾ ਹੋਊਗਾ, ਪਰ ਝੋਟੀ ਦਾ ਦੁੱਧ ਅੱਜ ਸੋਲਾਂ ਕਿਲੋ, ਵੀਹ ਕਿਲੋ ਵਾਲੀ ਆਰਾਮ ਨਾਲ ਦੇ ਦਾਂਗੇ। ਵੀਹ ਕਿਲੋ ਨਹੀਂ, ਵੀਹ ਕਿਲੋ ਵਾਲੀ ਆਰਾਮ ਨਾਲ ਵੀਹ ਕਿਲੋ ਦੁੱਧ ਦੇ ਦਾਂਗੇ, ਆਰਾਮ ਨਾਲ ਵੀਹ ਕਿਲੋ, ਆਰਾਮ ਨਾਲ ਵੀਹ ਕਿਲੋ ਦੁੱਧ ਦੇ ਦਾਂਗੇ ਆਰਾਮ ਨਾਲ ਝੋਟੀ ਰੋਡ ਟੌਪ ਕਲਾਸ।
ਲਓ ਜੀ, ਲਓ ਜੀ, ਵੀਹ ਕਿਲੋ ਵਾਲੀ ਝੋਟੀ ਆ ਗਈ, ਟੌਪ ਕਲਾਸ ਜੀ, ਤੀਜਾ ਸੂਆ ਵਾ।
ਖੋਲ ਪਤੇ।
ਤੇ ਬਾਈ ਬਾਕੀ ਇਹ ਮੇਨ ਗੱਲ ਸਰਪੰਚ ਸਾਹਿਬ ਬਾਈ ਉਹਨਾਂ ਨੇ ਬਿਲਕੁਲ ਗੱਲ ਜਿਹੜੀ ਸਹੀ ਕੀਤੀ ਆ।
ਅੱਜ ਨਾ ਮਈਆਂ ਥੋੜੀਆਂ ਥੋੜੀਆਂ ਨਾ ਘਾਪਰਨ ਡੀਆਂ, ਡਰਦੀਆਂ, ਕੋਈ ਰਾਤੀ ਆਈਆਂ, ਇਹਨਾਂ ਨੂੰ ਰੱਸੇ ਨਹੀਂ ਪਾਉਂਦੇ।
ਰਾਤੀ।
ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਦੇ ਪੈਰਾਂ ਨੂੰ ਰੱਸੇ ਰੱਸੇ ਪਾਉਂਦੇ ਆ, ਮਈਆਂ ਥੋੜੀਆਂ ਡਰਦੀਆਂ ਅੱਜ ਘਾਪਰਨ ਦੀਆਂ ਥੋੜੀਆਂ ਮਈਆਂ।
ਹਾਂਜੀ ਹਾਂਜੀ, ਰੱਸੇ ਪਾਉਂਦੇ ਆ। ਧਿਆਨ ਨਾਲ ਬਾਈ, ਧਿਆਨ ਨਾਲ, ਧਿਆਨ ਨਾਲ ਝੱਲ ਕੇ ਮੇਰਾ ਵੀਰ। ਲਓ ਜੀ, ਵੱਡੇ ਢਾਂਚੇ ਵਾਲੀ ਜਿਹਨੂੰ ਤੀਜਾ ਸੂਆ ਝੋਟੀ ਤੇ ਟੌਪ ਕਲਾਸ ਆ, ਤੇ ਦੁੱਧ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਜੇ ਪਿੱਠ ਪੁੜੇ ਦੀ ਗੱਲ ਕਰ ਲਈਏ ਤੇ ਪਿੱਠ ਪੁੜਾ ਵੀ ਜਿਹੜਾ ਤਿੰਨ ਫੁੱਟ ਚੌੜੀ ਜੀ। ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ। ਲਓ ਜੀ, ਲਓ ਜੀ, ਟੌਪ ਕਲਾਸ ਆ ਗਈ ਜਿਹਨੂੰ ਕਹਿੰਦੇ ਆ। ਥੋੜਾ ਡਰ ਰਹੀ ਆ ਰੱਸੇ ਤੋਂ, ਘਲਿਆਰੀ ਘਲੂਰੀਆਂ ਪਾਈਆਂ ਨੇ, ਘਲਿਆਰੀ ਤੋਂ ਥੋੜਾ ਜਿਹਾ ਡਰਦੀ ਆ। ਤੇ ਲੈ ਆ ਜੋਬਨ, ਲੈ ਆ ਮੇਰਾ ਪੁੱਤ ਉੱਥੇ। ਲਓ ਜੀ,
ਜੇ ਇਹਦੀ ਕੱਦ ਦੀ ਗੱਲ ਕਰ ਲਓ ਤੇ ਵੱਡੇ ਕੱਦ ਦੀ ਆ ਫੁੱਲ, ਸਾਰਿਆਂ ਨਾਲੋਂ ਵੱਡੀ ਝੋਟੀ ਹੈ, ਸਾਰਿਆਂ ਨਾਲੋਂ ਵੱਡੀ।
ਹਾਂਜੀ,
ਮੈਂ ਲਾ ਲਓ, ਝੋਟੀ ਲਾ ਲਓ, ਇਹ ਤੁਸੀਂ ਆਪਣਾ ਆਪ ਜੱਜ ਕਰ ਲਿਓ।
ਸਹੀ ਗੱਲ ਹੈ ਬਾਈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ।
ਮੈਂ ਲਾ ਲਓ, ਝੋਟੀ ਲਾ ਲਓ, ਕੱਦ ਦੀ ਗੱਲ ਏਡੀ ਵੱਡੀ ਲਾ ਲਓ ਵੀ ਕੱਦ ਦੇ ਆ ਵੇਖੋ, ਮੇਰੇ ਖੜਿਆਂ ਵੀ ਲਾਗੇ ਦੱਸਦਾ ਵੀ ਕੱਦ ਵੇ ਹੈਗੀ ਆ, ਐ ਮੂੰਹ ਲੱਗਣ ਵਾਲੀ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਸਰਪੰਚ ਜੀ।
ਤੇ ਬਾਕੀ ਲੇਵਾ ਆਰਡਰ ਵਿਖਾ ਦਿਓ ਕਰਮ ਵਾਲੀ ਨੂੰ ਕਿਹੜਾ ਲੱਗਾ।
ਮੈਂ ਨੋਕ ਵਾਲਾ ਥਣ ਆ ਗਿਆ ਸਰਪੰਚ ਜੀ ਇਹਨੂੰ।
ਥਣ ਤੇ ਆਪਾਂ ਲੈਂਦੇ ਬਹੁਤ ਜ਼ਿਆਦਾ ਚੰਗਾ, ਥਣ ਦੀ ਤੇ ਮਾੜੀ ਮੈਂ ਲੈਣੀ ਨਹੀਂ ਨਾ ਹੈਗੀ ਆਪਾਂ ਮੈਂ।
ਹਾਂਜੀ, ਨੋਕ ਵਾਲਾ, ਤੇ ਬਾਕੀ ਚਵਾਚ ਵੀ ਬਿਲਕੁਲ ਪੋਲਾ ਹੋਏਗਾ। ਤੇ ਬਾਕੀ ਜਿਹੜੀ, ਹਾਂਜੀ, ਅੱਗੋਂ ਜੇ ਮੇਨ ਗੱਲ ਕਰ ਲਈਏ, ਗਾੜ ਪਛਾੜ ਦੀ ਬਿਲਕੁਲ ਬਰਾਬਰ ਆ, ਉਨੀ ਗਾੜ ਹੈ ਤੇ ਉਨੀ ਪਛਾੜ ਆ ਪਿੱਛੇ।
ਆਹ ਵੇਖੋ, ਅੱਗੋਂ ਲੇਵਾ ਵਿਖਾ ਲਓ ਤੇ ਝੋਟੀ ਦਾ ਲੇਵਾ ਪਿੱਛੋਂ ਵਿਖਾ ਲਓ ਆਣ ਕੇ। ਗਾੜੀ ਝੋਟੀ ਦੀ ਤਿੰਨ ਪਲੱਸ ਹੋਊਗੀ।
ਹਾਂਜੀ ਹਾਂਜੀ, ਤੇ ਬਾਕੀ ਇਹ ਵੀ ਸਿੰਗ ਸੁੰਗ ਦੀ ਕੁਆਲਿਟੀ, ਸੂਆ ਸਰਪੰਚੀਆਂ ਦੇ ਤੀਜਾ ਵਾ।
ਤੀਜਾ ਵੇਖੋ ਜੀ, ਪਹਿਲੇ ਨੂੰ ਪਹਿਲਾ ਕਵਾਂਗੇ, ਦੂਜੇ ਨੂੰ ਦੂਜਾ, ਤੀਜੇ ਨੂੰ ਤੀਜਾ, ਲੁਕਣੀ ਨਹੀਂ ਹੈਗੀ ਚੀਜ਼, ਸਾਹਮਣੇ ਦੀਦੀ ਆ।
ਤੇ ਬਾਕੀ ਸਰਪੰਚੀ ਚਲੋ ਹੁਣ ਜੇ ਮੁੱਲ ਦੀ ਗੱਲ ਕਰਾਂ, ਤੀਜੇ ਨੂੰ ਤੀਜਾ। ਹਾਂਜੀ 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 ਹਾਂਜੀ
ਕੱਦ ਕਾਠ ਫੁੱਲ ਆ, ਵੱਡੇ ਆ, ਬਰੀਡ ਵਾਲੀ ਆ, ਪਤਲੀ ਚਮੜੀ ਦੀ ਆ ਵੇਖੋ, ਇਹ ਨਿੰਬੂ ਕਾਗਜੀ ਵਾਲੀ ਆ, ਇਹ ਦੁੱਧ ਵਾਲੀ ਨਸਲ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ,
ਕੱਦ ਵੇਖ ਲਓ, ਐ ਫੁੱਲ ਹਾਈਟ ਦੀ, ਇਹ ਨਹੀਂ ਹੈਗੀ ਛੋਟੀ ਆ, ਆਪਣੇ ਮੋਢੇ ਦੇ ਪੂਰੇ ਬਰਾਬਰ ਖੜਨ ਵਾਲੀ ਆ।
ਟੌਪ ਟੌਪ ਕਲਾਸ, ਟੌਪ ਕਲਾਸ ਜਿਹਨੂੰ ਕਹਿੰਦੇ ਨੇ,
ਅੱਜ ਜਿਹੜਾ ਝੋਟੀ ਦਾ ਦੁੱਧ ਆ ਪੰਦਰਾਂ ਪਲੱਸ ਆ, ਪੰਦਰਾਂ ਪਲੱਸ।
ਪੰਦਰਾਂ ਤੋਂ ਪਲੱਸ
ਅੱਗੋਂ ਕਿਸੇ ਦੀ ਸੇਵਾ ਕੋਈ ਵੀਹ ਚੋਲੇ, ਅਠਾਰਾਂ ਚੋਲੇ, ਸੋਲਾਂ ਚੋਲੇ, ਅਗਲੇ ਦੀ ਕਿਸਮਤ ਦੀ।
ਅਗਲੇ ਦੀ ਕਿਸਮਤ ਹੈ। ਤੇ ਕਿੰਨੇ ਦੀ ਦੇ ਦੇਣੀ ਬਾਈ ਜੀ ਫਿਰ?
ਜੇ ਇਹਦਾ ਮੁੱਲ ਦੀ ਗੱਲ ਕਰ ਲਈਏ, ਮੁੱਲ ਝੋਟੀ ਦਾ ਕਰਦੇ ਇੱਕ ਲੱਖ ਪਚਾਸੀ ਹਜ਼ਾਰ ਰੁਪਏ, ਇੱਕ ਪਚਾਸੀ ਕਰ ਦਾਂਗੇ ਮਾਨਤਾ ਦੇ।
ਇੱਕ ਪਚਾਸੀ ਹੋ ਜੂ ਮਾਨਤਾਨ, ਪੰਜ ਛੱਡ ਦੀ ਜਿਹੜਾ ਵੀ ਇੱਕ।
ਲਓ ਜੀ, ਪੰਜ ਕਰ ਦਾਂਗੇ, ਹੋਰ ਕਰ ਦਾਂਗੇ ਮਾਨ ਸਨਮਾਨ ਦੇ ਦਾਂਗੇ।
ਲਓ ਜੀ, ਇੱਕ ਲੱਖ ਪਚਾਸੀ ਹਜ਼ਾਰ ਮੁੱਲ ਆ, ਪੰਜ ਹਜ਼ਾਰ ਰੁਪਈਆ ਛੋੜ ਆ, ਤੇ ਬਾਕੀ ਮੌਕੇ ਤੇ ਹੋਰ ਕੋਈ ਹਜ਼ਾਰ ਦੋ ਹਜ਼ਾਰ ਦੇ ਮੌਕੇ ਤੇ ਛੋੜ ਹੋਰ ਕਰ ਦੇਣਗੇ ਬਾਈ ਜੀ ਨੇ।
ਪਝੱਤਰ ਹੀ ਦੇ ਦਾਂ ਜੇ ਕੋਈ ਵੀਰੋ ਭਰਾ ਨੇੜੇ ਆਊਗਾ ਯਾਰ, ਵੀਹ ਕਿਲੋ ਵਾਲੀ ਝੋਟੀ ਏ ਤੇ ਮਿਲਣੀ ਝੋਟੀ ਦੇ ਨਾਲ ਏਡੀ ਵੱਡੀ ਆ ਕੋ।
ਲਓ ਜੀ, ਲਓ ਜੀ, ਬਾਈ ਨੇ ਪਝੱਤਰ ਦੀ। ਲਓ ਜੀ, ਅਜੇ ਲਓ ਜੀ, ਖੁੱਲੀਆਂ ਛੋਟਾਂ।
ਇਧਰੋਂ ਇਧਰੋਂ ਜਾਓ ਵੀਰ ਜੀ, ਕੈਮਰੇ ਲਾਗੇ ਇਧਰੋਂ ਆ ਕੇ ਵਿਖਾ ਲਓ।
ਲਓ ਜੀ, ਲਓ ਜੀ ਸਰਪੰਚ ਜੀ, ਵੇਖੋ ਜੀ, ਲਓ ਜੀ, ਫੁੱਲ ਸਾਈਜ਼ ਨੂੰ ਕਹਿੰਦੇ ਨੇ।
ਕੋਈ ਇਹ ਨਹੀਂ ਹੈਗੀ ਵੀ ਛੋੜੀ ਜੀ ਆ ਵੀ ਲਾਗੇ ਖੜ ਕੇ ਵਿਖਾ ਲਾਂਗੇ ਵੀ ਝੋਟੀਆਂ ਨੂੰ ਵੀ ਝੋਟੀਆਂ ਕੱਦ ਵਜਨ ਹੈਗੇ ਆ ਝੋਟੀਆਂ ਦੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਲਓ ਜੀ, ਅੱਗੇ ਆ ਗਈ ਝੋਟੀ ਜੀ,
ਪਹਿਲਾ ਸੂਆ ਰੀਜਨਲ, ਦੋ ਦੰਦ ਖੋਲ ਪੁੱਤ ਜੋਬਨਾ, ਤਸੱਲੀ ਕਰਕੇ ਖੜੇ ਕਰੋ।
ਦੋ ਦੰਦ ਝੋਟੀ ਆ ਗਈ ਜੀ। ਤੇ ਸੂਈ ਹੈ ਸਰਪੰਚ ਜੀ ਵੀ?
ਬਿਲਕੁਲ ਤਾਜ਼ੀ ਸੂਈ, ਤੀਜੇ ਡੰਗ ਦੀ।
ਲਓ ਜੀ, ਤੀਜੇ ਡੰਗ ਦੀ ਸੂਈ ਹੈ, ਬਿਲਕੁਲ ਤਾਜੀ।
ਆਪਾਂ ਸੂਆ ਹੀ ਉਹ ਲੈਂਦੇ ਆ ਜਿਹੜਾ ਇੱਕ ਦਿਨ ਤੋਂ ਹਫ਼ਤੇ ਦੇ ਵਿੱਚ, ਕਿਉਂਕਿ ਮੱਝਾਂ ਦੋ ਚਾਰ ਦਿਨ ਇੱਥੇ ਵੀ ਰੁਕ ਸਕਦੀਆਂ। ਜੇ ਆਪਾਂ ਪਹਿਲੇ ਵੀਹ ਦਿਨ ਦੀ ਲੈਣ ਦੀ ਤੇ ਫਿਰ ਉਹ ਮੈਂ ਜਾ ਕੇ ਮਹੀਨੇ ਸੂਆ ਉਹ।
ਹਾਂਜੀ, ਰੋਕ ਸਕਦੇ ਆ। ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਪਹਿਲਾ ਸੂਆ, ਤੇ ਬਾਕੀ ਅਡਰ ਉਡਰ ਦੀ ਕੁਆਲਿਟੀ ਬਹੁਤ ਚੰਗੀ ਆ, ਤੇ ਸੂਆ ਪਹਿਲਾ।
ਫੇਸ ਕੁਆਲਿਟੀ ਵਿਖਾ ਦਿਓ ਇਹਦਾ ਕਿਹੜੀ ਆ।
ਲਓ ਜੀ, ਪਿੱਠ ਪੂਰੇ ਦੀ ਕੁਆਲਿਟੀ ਬਹੁਤ ਚੰਗੀ ਆ, ਤਿੰਨ ਫੁੱਟ ਚੌੜੀ ਝੋਟੀ ਆ ਗਈ, ਪਹਿਲਾ ਸੂਆ ਜਿਹਨੂੰ ਬਿਲਕੁਲ ਪ੍ਰੋਪਰ ਪਹਿਲਾ ਸੂਆ ਆ ਗਿਆ, ਤੇ ਪਿੱਠ ਪੂਰੇ ਦੀ ਬਹੁਤ ਚੰਗੀ ਆ। ਜਾਣੇ ਜਾਣੇ ਮੇਰਾ ਵੀ ਜਾਣਦੇ ਜਾਣੇ, ਧਿਆਨ ਨਾਲ, ਧਿਆਨ ਨਾਲ। ਲਓ ਲਓ ਜੀ, ਲਓ, ਜਾਣ ਦੋ, ਜਾਣ ਦੋ ਬਾਈ, ਜਾਣ ਦੋ।
ਓਏ
ਪਹਿਲਾ ਸੂਆ ਥੋੜਾ ਬੱਚੇ ਦਾ ਜ਼ਿਆਦਾ ਕਰਦੀ ਆ।
ਥਰਟੀ ਇਹਦਾ ਖਾਣ ਖਾਣ ਖਿਲਾ ਕੇ ਬਹੁਤ ਬਣਾ ਦਿੰਦੀ ਵਧੀਆ ਖੁੱਲਾ।
ਲਓ ਜੀ, ਬਾਕੀ ਚਵਾਚ ਵੀ ਬਿਲਕੁਲ ਓਕੇ ਸਰਪੰਚ ਜੀ।
ਸਵਾਦ ਤਾਂ ਆਪਾਂ ਮੈਂ ਮਾੜੀ ਲੈਂਦੇ ਨਹੀਂ। ਇਹਦਾ ਆਰਡਰ ਆਰਡਰ ਵਿਖਾ ਲਓ, ਮੈਂ ਘੁਮਾ ਲਓ ਮਾੜੀ ਜੀ, ਚੰਗੀ ਬਹੁਤ ਆ।
ਮੈਂ ਨਾ ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਤੇ ਬਾਕੀ ਬਾਕੀ ਜੈਡ ਬਲੈਕ ਆ ਗਈ, ਐਮ ਉਨੱਤੀ ਦੀ ਆ ਗਈ ਗੱਡੀ।
ਥੋੜੀ ਜਿਹੀ ਮੱਝਾਂ ਜੇ ਘਾਪਰਦੀਆਂ ਥੋੜੀ ਜਿਹੀਆਂ ਵੇਖੋ। ਇਹ ਬਿਲਕੁਲ ਜੈਡ ਬਲੈਕ ਕਾਲੀ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇਹਦਾ ਇੰਚਾਂ ਤੇ ਵਿਖਾ ਦਿਓ ਕੱਟੀ ਨੂੰ ਕਿਹੜੇ ਲੱਗੇ ਆ।
ਲਓ ਜੀ, ਕੁਆਲਿਟੀ ਬਹੁਤ ਚੰਗੀ ਆ।
ਇਹ ਖਾਲੀ ਬਾਜ਼ਾਰ ਆ, ਥਾਣਾ ਜਦੋਂ ਪਸਮੇਗੀ ਕੁਝ ਹੋਰ ਹੀ ਗੱਲਾਂ ਕਰਵਾ ਦੇਗੀ।
ਬਾਕੀ ਚਵਾ ਬਿਲਕੁਲ ਪੋਲਾ ਬਾਈ ਜੀ।
ਚਵਾ ਦੀ ਮਾੜੀ ਮੈਂ ਲੈਂਦੀ ਨਹੀਂ, ਚਵਾ ਉਹ ਲੈਣੀ ਵੀ ਜਿਹੜਾ ਹਰ ਇੱਕ ਇਨਸਾਨ ਚੋ ਸਕੇ।
ਲਓ ਜੀ, ਐਮ ਉਨੱਤੀ ਆ ਗਈ ਜੀ, ਐਮ ਉਨੱਤੀ ਜਿਹਨੂੰ ਕਹਿੰਦੇ ਆ। ਤੇ ਬਾਕੀ ਕੱਟਾ ਤੇ ਬਾਈ ਮਗਰ ਕੱਟਾ ਕੱਟੀ ਕੱਟੀ ਕੱਟੀ।
ਇਹ ਕੱਟੀ ਮਗਰ ਜੀ, ਕੱਟੀ ਮਗਰ, ਕੱਟੀ ਮਗਰ ਬਹੁਤ ਜ਼ਿਆਦਾ ਚੰਗੀ।
ਲਓ ਜੀ, ਲਓ ਜੀ, ਡਬਲ ਫਾਇਦਾ, ਡਬਲ ਫਾਇਦਾ ਹੋ ਗਿਆ ਜੀ।
ਇਹਦੀ ਫੇਸ ਕੁਆਲਿਟੀ ਵਿਖਾ ਲਓ ਕੱਟੀ ਦੀ ਕੀ ਹੈ। ਆਪ ਵੀ ਕੱਟੀ ਤੇ ਮਗਰ ਵੀ ਕੱਟੀ,
ਲਓ ਜੀ, ਕੱਟੀ ਆ ਗਈ ਮਗਰ ਵੀ। ਤੇ ਬਾਕੀ ਅਗਰ ਇਹ ਪੂਛ ਪਾਛ ਤੁਹਾਨੂੰ ਦਿਖਾ ਦਿੰਦੇ ਆ, ਐ ਬਿਲਕੁਲ ਜੈਡ ਬਲੈਕ ਹੈ, ਐਮ ਉਨੱਤੀ ਦੀ ਆ।
ਜੈਡ ਬਲੈਕ ਅਮਰਤੀ।
ਲਓ ਜੀ ਸਰਪੰਚ, ਫਿਰ ਕਿੰਨੇ ਦੀ ਦੇ ਦੇਣੀ ਹੈ?
ਇਹਦਾ ਮੁੱਲ ਝੋਟੀ ਦਾ ਜਿਹੜਾ ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ, ਮਾਨ ਸਨਮਾਨ ਫੁੱਲ ਕਰ ਦਾਂਗੇ। ਪਰ ਇਹ ਕੱਟੀ ਵੇਖੋ ਵੱਡੀ ਕਰਦੇ ਆ, ਕੋਈ ਛੋਟੀ ਜਿਹੀ ਨਹੀਂ ਹੈਗੀ, ਬੱਚੀ ਆ।
ਲਓ ਜੀ, ਇੱਕ ਬਵੰਜਾ ਮੁੱਲ ਆ ਜੀ, ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਦੇ ਦਾਂਗੇ ਝੋਟੀ ਲਓ ਜੀ ਇੱਕ ਲੱਖ ਪੰਤਾਲੀ ਹਜ਼ਾਰ ਹੀ ਦੇ ਦਾਂਗੇ। ਅਜੇ ਝੋਟੀ ਜੇ ਥਣ ਥਣ ਫੁਲਾ ਕੇ ਕੁਝ ਹੋਰ ਹੀ ਗੱਲਾਂ ਕਰੂ ਤੇ ਅਜੇ ਨਿਖਰੂ ਵੀ ਬਹੁਤ ਜ਼ਿਆਦਾ।
ਲਓ ਜੀ, ਇੱਕ ਲੱਖ ਪੰਤਾਲੀ ਹਜ਼ਾਰ ਜੀ, ਟੌਪ ਕਲਾਸ ਕੱਟੀ ਆ ਗਈ ਐਮ ਉਨੱਤੀ ਦੀ ਤੇ ਕੱਟੀ ਮਗਰ ਜੋ ਡਬਲ ਫਾਇਦਾ ਹੋ ਗਿਆ ਜੀ, ਕੱਟੀ ਮਗਰ ਆ ਤੇ ਮਾਨ ਸਨਮਾਨ ਹੋਰ ਵੀ ਮਾਨਤਾਨ ਕਰ ਦੇਣਗੇ ਬਾਈ ਜੀ ਜੇ ਕੋਈ ਗੱਲ ਕਰੇ।
ਮਾਨ ਸਨਮਾਨ ਕਰ ਦਾਂਗੇ।
ਤੇ ਹੋਰ ਸਰਪੰਚ ਜੀ?
ਵੱਡੀ ਝੋਟੀ ਹੈ ਵੀ ਜੀ, ਕੋਈ ਛੋਟੀ ਝੋਟੀ ਨਹੀਂ ਹੈਗੀ।
ਹਾਂਜੀ ਹਾਂਜੀ। ਤੇ ਬਾਕੀ ਇੱਕ ਵਾਰੀ ਟੌਪ ਕਲਾਸ ਝੋਟੀਆਂ ਤੁਹਾਨੂੰ ਦਿਖਾਤੀਆਂ, ਸੂਈਆਂ ਸਵਾਈਆਂ ਚੌਦਾਂ ਪੰਦਰਾਂ ਤੋਂ ਪਲੱਸ ਚੱਲਣ ਵਾਲੀਆਂ ਨੇ, ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ ਨੇ।
ਹਾਂਜੀ, ਕਰਾ ਦਿਓ ਇੱਕ ਵਾਰੀ ਦਰਸ਼ਨ ਕਰਾ ਦਿਓ।
ਤੇ ਬਾਕੀ ਇਹ ਵੀ ਤਸੱਲੀ ਕਰਕੇ ਆਪਣਾ ਮੇਰਾ ਵੀਰ ਫਾਰਮ ਤੇ ਆ ਸਕਦਾ ਜਿਹੜਾ ਮਰਜ਼ੀ ਮੇਰਾ ਵੀਰ ਭਰਾ। ਤੇ ਬਾਕੀ ਇਹ ਵੀ ਟੌਪ ਕਲਾਸ ਹੈ। ਜੇ ਇੱਕ ਨੰਬਰ ਦੀ ਗੱਲ ਕਰ ਲਈਏ, ਇਹ ਵੀ ਟੌਪ ਕਲਾਸ ਹੈ, ਦੋ ਨੰਬਰ।
ਬੱਚੇ ਵੇਖੋ ਤਾਜ਼ੇ ਆ, ਬਿਲਕੁਲ ਤਾਜ਼ੇ, ਬਿਲਕੁਲ ਤਾਜ਼ੇ, ਕੋਈ ਵੱਡਾ ਬੱਚਾ ਨਹੀਂ ਆਪਾਂ ਮੈਂ ਦਾ ਜੀ।
ਲਓ ਜੀ, ਬੱਚੇ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਤਾਜ਼ੇ ਨੇ। ਤੇ ਬਾਕੀ ਜਿਹੜੀ ਕੋਈ ਗੱਲ ਮਤਲਬ ਰਹਿ ਗਈ ਹੋਵੇ ਵੀ ਕੱਟੀ ਕੱਟਾ, ਉਹ ਫੋਨ ਤੇ ਪੁੱਛ ਸਕਦੇ ਆ ਸਰਪੰਚ ਸਾਹਿਬ ਉਹਨਾਂ ਨੂੰ।
ਹਾਂਜੀ, ਉਹ ਫੋਨ ਤੇ ਪੁੱਛ ਸਕਦੇ ਆ।
ਤੇ ਹੋਰ ਸਰਪੰਚ ਜੀ?
ਠੀਕ ਹੈ ਨੀ, ਜਿੰਨੇ ਆਪਣੇ ਵੀਰ ਭਰਾ ਆਪਣੇ ਨਾਲ ਜੁੜੇ ਨੇ, ਪਿਆਰ ਕਰਦੇ ਨੇ, ਤੁਸੀਂ ਵੀ ਆਏ ਜੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, welcome ਹੈ ਜੀ ਆਇਆਂ ਨੂੰ।
ਹਾਂਜੀ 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 ਹਾਂਜੀ
ਸਰਪੰਚ ਡੇਅਰੀ ਫਾਰਮ ਤੇ ਆਓ, ਰਹਿਣ ਸਹਿਣ ਦੀ ਸੁਵਿਧਾ ਫੁੱਲ ਆ ਇੱਥੇ ਵੀ ਜੀ।
ਹਾਂਜੀ ਹਾਂਜੀ।
ਤਸੱਲੀਆਂ ਕਰਕੇ ਖੜੋ, ਬਾਅਦ ਵਿੱਚ ਆਪਾਂ ਕਿਸੇ ਨੂੰ ਕਹੀਏ ਨਾ ਗੱਲ, ਠੀਕ ਨੀ?
ਸਹੀ ਗੱਲ, ਮੰਨਣ ਵਾਲੀ।
ਅਸੀਂ ਆਪ ਕਹਿੰਦੇ ਸਾਡੇ ਤੇ ਵਿਸ਼ਵਾਸ ਨਾ ਕਰੋ, ਨਾ ਸਾਡੀ ਮੈਂ ਗਰੰਟਰ ਤੇ ਲਾਓ।
ਹਾਂਜੀ ਹਾਂਜੀ ਹਾਂਜੀ
ਇੱਥੇ ਆਓ, ਮੈਂ ਦੀ ਵੀ ਜੀ ਪਰਖ ਕਰੋ, ਨਰਖ ਕਰੋ, ਥਣ ਕੁਆਲਿਟੀ ਚਵਾ ਕੇ ਖੜੋ, ਠੀਕ ਨੀ ਗੱਲ?
ਹਾਂਜੀ ਹਾਂਜੀ।
ਇਹ ਵਾਹ ਭਰੇ ਖਤਰੇ ਗੱਡੀ ਚੜ੍ਹਨ ਲੱਗਾ ਵੀ ਮੈਂ ਇਹਨੂੰ ਕੁਝ ਹੋ ਸਕਦਾ, ਠੀਕ ਹੈ ਨੀ ਗੱਲ ਜੀ?
ਸਹੀ ਗੱਲ ਮੰਨਣ, ਸਹੀ ਗੱਲ ਹੈ, ਸਹੀ ਗੱਲ ਹੈ। ਇਹ ਮੰਨਣ ਵਾਲੀ, ਇਹ ਮੰਨਣ ਵਾਲੀ ਗੱਲ ਹੈ।
ਇੱਥੋਂ ਅਸੀਂ ਆਪ ਵੇਖੀਆਂ ਖੁਦ ਚੰਗੀਆਂ ਮਈਆਂ ਦਿੰਦੇ, ਕਿਸੇ ਵੇਲੇ ਗੱਡੀ ਵਿੱਚ ਵੀ ਮਈਆਂ ਦੇ ਸੱਟ ਪਿੰਡ ਲੱਗ ਜਾਂਦੀ ਕਈ ਬੋਲਿਆ, ਮੁੜ ਕੇ ਫਿਰ ਅਸੀਂ ਭਾਗੀ ਹੋ ਜਾਂਦੇ ਹਾਂ।
ਚਲੋ ਸਹੀ ਗੱਲ ਹੈ।
ਇੱਕ ਦਿਨ ਨਾ ਮੈਂ ਤੁਹਾਨੂੰ ਦੱਸਦਾ, ਲੱਗੇ ਗੱਲ ਵੱਡੀ ਹੋ ਜਾਏ ਕਿਸੇ ਵੀਡੀਓ ਛੋਟੀ ਕਰਾਂਗੇ।
ਹਾਂਜੀ ਹਾਂਜੀ
ਇੱਕ ਦਿਨ ਮੈਂ ਆਪਾਂ ਜਲੰਧਰ ਛੱਡਣ ਚੱਲੇ, ਤੁਸੀਂ ਸ਼ਾਇਦ ਛੱਡੇ ਛੱਡ ਚੱਲੇ, ਉਹ ਨਾ ਇੱਥੋਂ ਮੈਂ ਚੰਗੀ ਭਲੀ ਗਈ, ਰਸਤੇ 'ਚ ਜਾ ਕੇ ਤਾਂ ਬੱਚਾ ਮਰ ਗਿਆ।
ਹਾਂਜੀ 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 ਹਾਂਜੀ। ਬੱਚਾ ਮਰ ਗਿਆ। ਹਾਂਜੀ ਹਾਂਜੀ ਹਾਂਜੀ
ਉਹ ਫਿਰ ਸਾਡੇ ਲਈ ਬੜੀ ਸਿਰਦਰਦੀ ਬਣ ਜਾਂਦੀ, ਅਗਲੇ ਕਹਿੰਦੇ ਆਪਾਂ ਮੈਂ ਨਹੀਂ ਲੈਣੀ। ਇੱਥੋਂ ਪਾਸ ਕਰਕੇ ਖੜੀ, ਸਾਰਾ ਕੰਮ ਖੜਿਆ, ਜਲੰਧਰ ਲੰਘੇ ਬੱਚਾ ਮਰ ਗਿਆ।
ਹਾਂਜੀ ਹਾਂਜੀ। ਸਾਰਾ ਸਹੀ ਗੱਲ, ਸਹੀ ਗੱਲ ਹੈ।
ਇਹ ਥੋੜ੍ਹੀਆਂ ਮੁਸ਼ਕਲਾਂ ਆ ਜਾਂਦੀਆਂ, ਸਾਹ ਵਾਲੀਆਂ ਚੀਜ਼ਾਂ ਕੁਝ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ।
ਬਾਕੀ ਕੱਟੀਆਂ ਚੰਗੀਆਂ ਵਾ, ਆਪਣੇ ਫਾਰਮ ਦੇ ਬਾਹਰ ਬੂਰੀ ਮਹੀਂ ਵੀ ਖੜੀ ਆ, ਹੋਰ ਮਾਲ ਵੀ ਖੜਾ ਚੰਗਾ, ਉਹ ਪਾਵਾਂਗੇ ਪਰਸੋਂ ਤੱਕ ਵੀਡੀਓ ਜੀ।
ਹਾਂਜੀ ਹਾਂਜੀ
ਇੱਥੇ ਆਓ, ਪੰਜ ਸੱਤ ਝੋਟੀਆਂ ਆਪਣੇ ਫਾਰਮ ਤੇ ਚੌਵੀ ਘੰਟੇ ਰਹਿੰਦੀਆਂ, ਪਰ ਝੋਟੀਆਂ ਉਹ ਰਹਿੰਦੀਆਂ ਨੇ ਦੋਂਦੀਆਂ, ਚੌਗੀਆਂ, ਛਿੱਗੀਆਂ, ਕੋਈ ਇਹ ਨਹੀਂ ਸੂਏ ਦੀਆਂ ਸੂਈਆਂ ਜਾਂ ਖੰਨੇ ਵਾਲੀਆਂ ਵਾ।
ਹਾਂਜੀ ਹਾਂਜੀ। ਟੌਪ ਕਲਾਸ।
ਆਪਣਾ ਮਾਲ ਸਾਰਾ ਵੀਰਾਂ ਨੂੰ ਪਤਾ ਹਰਿਆਣੇ ਚ ਆਉਂਦਾ, ਕੱਲੇ ਕੱਲੇ ਪਿੰਡ ਦੀ ਵੀਡੀਓ ਹੈਗੀ, ਕੱਲੇ ਕੱਲੇ ਤੇ ਮੈਂ ਦੇ ਟੈਗ ਲੱਗਾ।
ਹਾਂਜੀ ਹਾਂਜੀ ਹਾਂਜੀ। ਹਰਿਆਣੇ 'ਚੋਂ ਨੇ। ਹਾਂਜੀ, ਸਹੀ ਗੱਲ, ਸਹੀ ਗੱਲ ਹੈ।
ਜੋ ਗੱਲ ਕਵਾਂਗੇ ਉਹ ਇੱਥੇ ਆਪਣੀ ਤਸੱਲੀ ਕਰਕੇ ਖੜੇ, ਗਾੜੀ ਕਿਸੇ ਦੀ ਮਰਜ਼ੀ।
ਮਤਲਬ ਗੱਲ ਗੱਲ ਕਰੇ ਵੀ ਇਹ ਦੁੱਧ ਦੀ ਤਸੱਲੀ ਕਰਨੀ ਹੈ, ਇੱਥੇ ਆਣ ਕੇ ਕਰ ਸਕਦਾ ਜੀ।
ਹਾਂਜੀ, ਇੱਥੇ ਆਣ ਕੇ ਖੜੇ।
ਤੇ ਬਾਕੀ ਝੋਟੀਆਂ ਵੀ ਟੌਪ ਕਲਾਸ ਨੇ, ਤੇ ਬਾਕੀ ਜਿਹੜੀਆਂ ਝੋਟੀਆਂ ਤੁਹਾਨੂੰ ਫੇਰ ਦਿਖਾ ਦਿੰਦੇ ਆ। ਤੇ ਠੀਕ ਹੈ ਸਰਪੰਚ ਜੀ, ਨੰ ਹਾਂਜੀ, ਐਡਰੈਸ ਦੱਸ ਦਿਓ, ਨੰਬਰ ਦੱਸ ਦਿਓ ਜੀ।
ਤੇ ਐਡਰੈਸ ਦੱਸ ਦਈਏ ਵੀਰਾਂ।
ਬਾਕੀ ਐਡਰੈਸ ਜਿਹੜੀ ਮੇਨ ਗੱਲ ਆ, ਵੇਖੋ ਜੀ ਆਪਣੇ ਲੱਗਾ ਹੀ ਆ ਵੀ ਸਰਪੰਚ ਡੇਅਰੀ ਫਾਰਮ ਪਿੰਡ bholeke ਤੇ ਮੋਬਾਈਲ ਨੰਬਰ ਵੀ ਸਾਰਾ ਤੇ ਦੱਸ ਦਿਓ ਬਾਈ ਜੀ ਫਿਰ।
ਮੋਬਾਈਲ ਨੰਬਰ ਆਪਣਾ ਜੀ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ।
ਹਾਂਜੀ ਹਾਂਜੀ।
ਸਰਪੰਚ ਡੇਅਰੀ ਫਾਰਮ bholeke, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਡੇਰਾ ਬਾਬਾ ਨਾਨਕ, ਨੇੜੇ ਧਿਆਨਪੁਰ ਕੋਟਲੀ ਤੇ ਨੇੜੇ ਸ਼ਹਿਰ ਬਟਾਲਾ।
ਭੋਲੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਟਾਲਾ।
ਇਹਨਾਂ ਸਾਰਿਆਂ ਦੇ ਵਿਚਾਲੜੇ ਆਪਣਾ ਕੋਈ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਦੇ ਵਿਚਾਲੇ। ਫਤਿਹਗੜ੍ਹ ਚੂੜੀਆਂ ਸੱਤ ਕੁ ਕਿਲੋਮੀਟਰ ਆ, ਬਟਾਲਾ ਵੀਹ ਕਿਲੋਮੀਟਰ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਵਿਚਾਲੜੇ ਪਿੰਡ ਆ ਜੀ bholeke ਪਿੰਡ ਆ।
ਹਾਂਜੀ ਹਾਂਜੀ।
ਮੱਝਾਂ ਦੀ ਜੇ ਕਿਸੇ ਨੇ ਬਿਨਾਂ ਸੱਲਾ ਇਹ ਸੌਦੇ ਤੋਂ ਚਵਾਈ ਕਰਨੀ, ਪੰਜ ਤੋਂ ਪੰਜ ਕਰੇ।
ਹਾਂਜੀ।
ਜੇ ਰਹਿਣ ਸਹਿਣ ਦੀ ਸੁਵਿਧਾ ਫੁੱਲ ਆ, ਦੂਰ ਵਾਲੇ ਨੇੜੇ ਭਰਾ ਦੀ, ਜੰਮੂ ਜੇ ਐਂਡ ਕੇ ਸਾਰੇ ਦੀ ਆਪਣੀ ਟਰਾਂਸਪੋਰਟ ਸੁਵਿਧਾ ਪੂਰੀ ਆ ਜੀ।
ਸਹੀ ਗੱਲ ਹੈ ਬਾਈ ਜੀ।
ਗੱਡੀ ਦੀ ਆਪਣੀ ਕਿਤੇ ਵੀ ਆਲ ਇੰਡੀਆ ਵਿੱਚ ਤੁਸੀਂ ਖੜ ਸਕਦੇ, ਠੀਕ ਹੈ।
ਸਹੀ ਗੱਲ ਬਾਈ ਜੀ।
ਮੱਝਾਂ ਆਪਣੀਆਂ ਟੌਪ ਕਲਾਸ ਹੁੰਦੀਆਂ ਆਪਣੇ ਕੋਲ, ਬਾਕੀ ਡਿਮਾਂਡ ਤੇ ਮੱਝਾਂ ਮਿਲ ਜਾਣਗੀਆਂ ਨੇ ਵੀਹ ਪੰਜੀ ਤੀਹ ਲੈਣੀਆਂ ਤੇ ਵੱਛੀਆਂ ਦਾ ਕੰਮ ਹੀ ਅਗਲੇ ਹਫ਼ਤੇ ਚਾਲੂ ਹੋ ਜਾਏਗਾ, ਅਗਲੇ ਹਫ਼ਤੇ ਵਿੱਚ ਹੀ ਚਾਲੂ ਹੋ ਜਾਏਗਾ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਵੱਛੀਆਂ ਦਾ ਵੀ ਚਾਲੂ ਕਰ ਦੇਣਾ ਤੇ ਦੀਵਾਲੀ ਪੂਰੀ ਐ ਧੂਮ ਧਾਮ ਨਾਲ ਮਨਾਊਗਾ।
ਦੀਵਾਲੀ ਚਲੋ ਮਾਲਕ ਨੇ ਕਿਰਪਾ ਕੀਤੀ, ਇਲੈਕਸ਼ਨ ਵਿੱਚ ਆ ਗਈ, ਨਹੀਂ ਨਾ ਦੀਵਾਲੀ ਤਾਂ ਹੁਣੇ ਇੱਥੇ ਬਣਾਈ ਦੀ ਰੱਖੀ ਦੀ ਚੌਵੀ ਘੰਟੇ ਬੜਾ ਰੋਜ਼ ਹੀ ਆਉਂਦੇ ਆ ਪਟਾਕੇ ਪੈਣ ਨੂੰ।
ਹਾਂਜੀ।
ਅਸੀਂ ਰੱਖ ਉਹ ਕੰਮ ਹੈ ਆਪਣਾ ਤਾਂ ਅਸੀਂ ਰੇਤੀ ਪਟਾਕੇ ਪਾਉਂਦੇ ਰਹਿੰਦੇ ਆ।
ਸਹੀ ਗੱਲ, ਸਹੀ ਗੱਲ ਹੈ।
ਤੇ ਦੀਵਾਲੀ ਦੀਵਾਲੀ ਚਲੋ ਉਹ ਤਾਂ ਫਿਰ ਛੱਡਾਂਗੇ, ਕੋਈ ਐਟਮਾਂ ਬੰਬ ਵੱਡੇ ਛੱਡਾਂਗੇ ਜੇ ਜੇ ਲਾਈ ਤੇ ਤੇ ਥੋੜੀ ਇਲੈਕਸ਼ਨ ਕਰਕੇ ਬਿਜੀ ਆ, ਤੇ ਜੇ ਵੇਖੋ ਜੋ ਮਾਲਕ ਕਰੇਗਾ, ਜੇ ਦਿਨ ਬੜੇ ਪਏ ਆ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੋ ਚਲੋ ਮਾਲਕ ਕਿਰਪਾ ਕਰੂਗਾ ਜੀ, ਗੁਰੂ ਰਾਮਦਾਸ ਦੀ।
ਹਾਂਜੀ ਹਾਂਜੀ, ਬਾਕੀ ਚੰਗੀਆਂ ਝੋਟੀਆਂ, ਚੰਗੀਆਂ ਨਸਲ ਜਾਤ ਕੁਆਲਿਟੀ ਆ
ਸਹੀ ਗੱਲ ਹੈ, ਬਾਕੀ ਝੋਟੀਆਂ ਜਿਹੜੀਆਂ ਟੌਪ ਕਲਾਸ ਆ। ਤੇ ਠੀਕ ਹੈ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਾਰੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।